ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਣੇ। ਸੋਨੀਆ ਆਪਣੀ ਸੱਸ ਨੂੰ ਕਹਿ ਰਹੀ ਸੀ ਕਿ ਮੰਮੀ ਜੀ, ਅੱਜ ਮੇਰੇ ਪੇਕੇ ਆਉਣ ਵਾਲੇ ਨੇਗੇ ਤੇ ਮੈਂ ਕੱਲ੍ਹ ਤੁਹਾਨੂੰ ਕਿਹਾ ਸੀ, ਤੁਸੀਂ ਸਬਜ਼ੀਆਂ ਵਗੈਰਾ ਸਾਰੀਆਂ ਕੱਟ ਕੇ ਤਿਆਰ ਕਰਕੇ ਰੱਖਤੀਆਂ ਸੀ? ਤਾਂ ਅੱਗੋਂ ਉਹਦੀ ਸੱਸ ਕਹਿੰਦੀ ਵੀ ਹਾਂ ਪੁੱਤ, ਸਾਰਾ ਕੁਝ ਤਿਆਰ ਆ। ਉਹ ਕਹਿੰਦੀ ਫਿਰ ਚੱਲ ਤੁਸੀਂ ਐਂ ਕਰੋ, ਤੁਸੀਂ ਫਟਾਫਟ ਖਾਣਾ ਬਣਾ ਦਿਓ, ਖਾਣਾ ਬਣਾਉਣ ਤੋਂ ਬਾਅਦ ਤੇ ਮਤਲਬ ਤਿਆਰ ਕਰ ਲਿਓ ਖਾਣਾ, ਅੱਜ ਆਪਾਂ ਪੂਰੀਆਂ ਬਣਾਵਾਂਗੇ, ਤੇ ਉਸ ਤੋਂ ਬਾਅਦ ਸਾਰੇ ਘਰ ਦੀ ਸਫਾਈ ਕਰ ਦਿਓ। ਤਾਂ ਅੱਗੋਂ ਸੋਨੀਆ ਦੀ ਸੱਸ ਕਹਿੰਦੀ ਕਿ ਪੁੱਤ, ਖਾਣਾ ਬਣਾਉਣ ਤੇ ਕਾਫੀ ਟਾਈਮ ਲੱਗ ਜਾਣਾ, ਵੀ ਸਫਾਈਆਂ ਨਹੀਂ ਮੇਰੇ ਤੋਂ ਹੋਣੀਆਂ, ਚੱਲ ਤੂੰ ਐਂ ਕਰ, ਤੂੰ ਸਫਾਈਆਂ ਕਰ ਲੈ, ਰਸੋਈ ਦਾ ਸਾਰਾ ਕੰਮ ਮੈਂ ਕਰ ਦੂੰ। ਉਹ ਕਹਿੰਦੀ ਓਹੋ ਮੰਮੀ, ਤੁਹਾਨੂੰ ਪਤਾ ਨਹੀਂ, ਮੈਂ ਤਾਂ ਪਾਰਲਰ ਦੇ ਚੱਲੀ ਆ, ਮੇਰੇ ਕੋਲ ਨਹੀਂ ਟਾਈਮ ਹੈਗਾ ਗਾ। ਉਹਨਾਂ ਦੋਨਾਂ ਸੱਸ ਨੂੰਹਾਂ ਦੀ ਗੱਲ ਸੁਣ ਕੇ ਸੋਨੀਆ ਦਾ ਪਤੀ ਜੱਗੀ ਆ ਗਿਆ। ਉਹ ਕਹਿੰਦਾ ਕੀ ਗੱਲ ਹੋ ਗਈ, ਸਵੇਰੇ ਸਵੇਰੇ ਕਾਹਦਾ ਰੌਲਾ ਪਾਇਆ ਸੱਸ ਨੂੰਹਾਂ ਨੇ? ਤਾਂ ਅੱਗੋਂ ਸੋਨੀਆ ਕਹਿੰਦੀ ਦੇਖੋ ਨਾ ਜੱਗੀ, ਅੱਜ ਮੇਰੇ ਪੇਰੈਂਟਸ ਆ ਰਹੇ ਨੇ, ਉਹਨਾਂ ਨੇ ਪਹਿਲੀ ਵਾਰ ਆਉਣਾ ਹਨਾ, ਮੈਂ ਮੰਮੀ ਨੂੰ ਕਹਿਤਾ ਕਿ ਤੁਸੀਂ ਖਾਣਾ ਤਿਆਰ ਕਰਕੇ ਵੀ ਸਫਾਈਆਂ ਕਰ ਦਿਓ, ਮੈਂ ਪਾਰਲਰ ਦੇ ਜਾਣਾ। ਉਹ ਕਹਿੰਦਾ ਸੋਨੀਆ, ਤੂੰ ਕਮਾਲ ਕਰਦੀ ਆ, ਖਾਣਾ ਬਣਾਉਣ ਤੇ ਕਿੰਨਾ ਟਾਈਮ ਲੱਗ ਜਾਂਦਾ ਹਨਾ, ਵੀ ਮੰਮੀ ਤੋਂ ਖੜੇ ਖੜੇ ਖਾਣਾ ਇੰਨਾ ਬਣਾਉਣਾ ਔਖਾ, ਵੀ ਤੁਸੀਂ ਐਂ ਕਰੋ, ਚੱਲ ਤੂੰ ਸਫਾਈ ਕਰ ਜਾ, ਮੰਮੀ ਖਾਣਾ ਬਣਾ ਦੂ, ਮੈਂ ਮੰਮੀ ਦੀ ਹੈਲਪ ਕਰ ਦੂੰ ਖਾਣਾ ਬਣਾਉਣ 'ਚ। ਕਹਿੰਦੀ ਦੇਖੋ, ਤੁਸੀਂ ਤਾਂ ਨਾ ਹਮੇਸ਼ਾ ਆਪਣੀ ਮੰਮੀ ਦੀ ਸਾਈਡ ਲੈਂਦੇ ਹੋ, ਮੈਨੂੰ ਤਾਂ ਤੁਸੀਂ ਕਦੇ ਵੀ ਸਹੀ ਨਹੀਂ ਕਹਿੰਦੇ, ਮੈਂ ਕੋਈ ਵੀ ਗੱਲ ਕਹਿ ਦਿਆਂ ਤੁਸੀਂ ਮੰਮੀ ਦੀ ਹੀ ਤਰਫਦਾਰੀ ਕਰਦੇ ਹੋ। ਮੈਂ ਤੁਹਾਨੂੰ ਇੱਕ ਗੱਲ ਕਹਿਤੀ ਵੀ ਮੇਰੇ ਪੇਰੈਂਟਸ ਨੇ ਆਉਣਾ, ਖਾਣਾ ਵਧੀਆ ਬਣਿਆ ਹੋਣਾ ਚਾਹੀਦਾ ਤੇ ਘਰ ਦੀ ਸਫਾਈ ਵੀ ਹੋਣੀ ਚਾਹੀਦੀ ਹੈਗੀ। ਮੇਰੇ ਖਾਨਦਾਨ ਦੇ ਵਿੱਚ ਤਾਂ ਐਂ ਰੱਖਦੇ ਹਾਂ ਅਸੀਂ ਤਾਂ ਘਰ ਬਣਾ ਬਣਾ ਕੇ, ਕਿਤੇ ਉਹਨਾਂ ਨੂੰ ਐਂ ਨਾ ਲੱਗੇ ਵੀ ਸੋਨੀਆ ਦੇ ਘਰ 'ਚ ਸਫਾਈ ਨਹੀਂ ਸੀ। ਤੇ ਮੈਂ ਪਾਰਲਰ ਵੀ ਜਾਣਾ, ਜਦੋਂ ਮੇਰੇ ਮਾਂ ਪਿਓ ਆਉਣਗੇ ਉਹ ਵੇਖਣਗੇ ਕਿ ਮੇਰੀ ਕੀ ਹਾਲਤ ਹੋਈ ਆ, ਤੇ ਉਹ ਕਹਿਣਗੇ ਕਿ ਸਾਡੀ ਕੁੜੀ ਖਰੇ ਸਹੁਰੇ ਘਰ ਸੌਖੀ ਨਹੀਂ ਹੈਗੀ ਗੀ। ਮੈਂ ਤਾਂ ਚੱਲੀ ਆ, ਜੇ ਤੁਹਾਨੂੰ ਬਾਹਲਾ ਲੱਗਦਾ ਮੈਂ ਆਪਣੇ ਕਮਰੇ ਦੀ ਸਫਾਈ ਕਰ ਜਾਂਦੀ ਆ। ਇਹ ਕਹਿੰਦੇ ਹੋਏ ਸੋਨੀਆ ਨੇ ਝਾੜੂ ਚੱਕਿਆ, ਆਪਣੇ ਕਮਰੇ ਦੇ ਵਿੱਚ ਮੋਟਾ-ਮੋਟਾ ਝਾੜੂ ਲਾਇਆ ਤੇ ਉਸ ਤੋਂ ਬਾਅਦ ਉਹ ਚਲੀ ਜਾਂਦੀ ਆ ਪਾਰਲਰ ਦੇ। ਤੇ ਉਹਦੇ ਘਰ ਵਾਲਾ ਜੱਗੀ ਆ ਜਿਹੜਾ, ਉਹ ਹੈਰਾਨ ਹੁੰਦਾ ਵੀ ਇਹਦੇ ਵਿਆਹ ਨੂੰ ਨਾ 2 ਮਹੀਨੇ ਹੋ ਗਏ ਆ ਹਨਾ, ਮੈਂ ਕਿੰਨਾ ਅੰਦਰੇ ਅੰਦਰ ਸਮਝਾਉਣਾ ਇਹਨੂੰ, ਪਰ ਇਹਦੀਆਂ ਜਵਾਕਾਂ ਵਰਗੀਆਂ ਹਰਕਤਾਂ ਨੇ। ਤੇ ਉਹ ਆ ਕੇ ਆਪਣੀ ਮਾਂ ਨੂੰ ਕਹਿੰਦਾ, ਮਾਂ ਤੂੰ ਸੋਨੀਆ ਨੂੰ ਮਾੜੀ ਮੋਟੀ ਗੱਲ ਸਮਝਾਇਆ ਕਰ ਨਾ, ਵੀ ਉਹ ਤੇਰੀ ਨੂੰਹ ਆ, ਤੂੰ ਉਹਦੇ ਅੱਗੇ ਹੋ ਹੋ ਕੇ ਸਾਰਾ ਕੰਮ ਕਰਦੀ ਰਹਿਣੀ ਆ, ਵੀ ਉਹਨੂੰ ਕਦੋਂ ਜਾਂਚ ਆਊਗੀ ਵੀ ਆਉਣਾ ਉਹਦੇ ਪੇਰੈਂਟਸ ਨੇ ਆ ਤੇ ਆਪ ਉਹ ਪਾਰਲਰ ਦੇ ਤੁਰ ਗਈ। ਜੇ ਉਹਨੇ ਪਾਰਲਰ ਦੇ ਜਾਣਾ ਸੀ 2 ਦਿਨ ਪਹਿਲਾਂ ਜਾ ਆਉਂਦੀ, ਵੀ ਤੁਸੀਂ ਹਰੇਕ ਗੱਲ ਦੀ ਜ਼ਿੰਮੇਵਾਰੀ ਲੈ ਲੈਂਦੇ ਹੋ।
ਤਾਂ ਅੱਗੋਂ ਉਹਦੀ ਮਾਂ ਕਹਿੰਦੀ, ਪੁੱਤ, ਮੈਂ ਉਹਨੂੰ ਕਿਹਾ ਸੀ ਵੀ ਸਫਾਈਆਂ ਮੇਰੇ ਤੋਂ ਨਹੀਂ ਹੋਣੀਆਂ। ਫਿਰ ਕਹਿੰਦੀ, ਚੱਲ ਕੋਈ ਨਾ ਪੁੱਤ, ਹੁਣ ਨਿਆਣੀ ਆ, ਉਹਦੇ ਪੇਕਿਆਂ ਨੇ ਆਉਣਾ, ਹੁੰਦਾ ਹੀ ਆ ਕੁੜੀਆਂ ਨੂੰ ਚਾਅ, ਕੋਈ ਨਾ ਮੈਂ ਕਰ ਦਿੰਨੀ ਆ ਜਿਹੜਾ ਵੀ ਕੁਛ ਮੈਥੋਂ ਹੋਇਆ। ਤੇ ਚਲੋ ਜੱਗੀ ਆਪਣੀ ਮਾਂ ਦੇ ਨਾਲ ਹੈਲਪ ਕਰਾਉਣ ਲੱਗ ਗਿਆ। ਉਹਨੂੰ ਕਹਿੰਦਾ ਕਿ ਮਾਂ, ਤਿੰਨ ਤਿੰਨ ਸਬਜ਼ੀਆਂ ਕੀ ਕਰਨੀਆਂ, ਇੱਕ ਸਬਜ਼ੀ ਆ, ਇੱਕ ਰਾਇਤਾ ਤੇ ਇੱਕ ਦਾਲ ਆ, ਚਾਵਲ ਹੋ ਜਾਣਗੇ, ਰੋਟੀ ਹੋ ਜੂਗੀ, ਹੈ ਨਾ, ਪੂਰੀਆਂ, ਮਤਲਬ ਵੀ ਇੰਨਾ ਕੁਛ ਕੀ ਕਰਨਾਗਾ, ਇੰਨਾ ਨਹੀਂ ਖਾਧਾ ਜਾਂਦਾ ਹੁੰਦਾ, ਤੁਸੀਂ ਆਹ ਤੀਸਰੀ ਸਬਜ਼ੀ ਰਹਿਣ ਦਿਓ ਬਣਾਉਣ ਨੂੰ। ਤੇ ਚੱਲ ਉਹ ਕਹਿੰਦੀ ਵੀ ਠੀਕ ਹੈ, ਜਿਵੇਂ ਤੈਨੂੰ ਠੀਕ ਲੱਗੇ। ਇਸੇ ਤਰ੍ਹਾਂ ਗੱਲਾਂ ਕਰਦੇ ਕਰਦੇ ਉਹ ਕਦੋਂ ਖਾਣੇ ਦੀ ਤਿਆਰੀ ਕਰ ਲੈਂਦੇ ਆ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ। ਉਸ ਤੋਂ ਬਾਅਦ ਚੱਲ ਉਹਦਾ ਪੁੱਤਰ ਆ ਜਿਹੜਾ, ਉਹ ਝਾੜੂ ਲਾਉਣ ਲੱਗ ਜਾਂਦਾ। ਉਹ ਕਹਿੰਦੀ, ਪੁੱਤ ਚੱਲ ਪੋਚੇ ਮੈਂ ਲਾ ਦਿੰਦੀ ਆ। ਉਹ ਕਹਿੰਦਾ, ਮੰਮੀ, ਇੰਨੇ ਪੋਚੇ ਲਾਉਣ ਨੂੰ ਕੀ ਹੋਇਆ, ਵੀ ਝਾੜੂ ਕੱਢੇ ਤੋਂ ਵੀ ਕਿਹੜਾ ਕੁਛ ਨਿਕਲਿਆਗਾ, ਰੋਜ਼ ਤਾਂ ਸਫਾਈ ਕਰਦੇ ਹਾਂ ਆਪਾਂ। ਪਰ ਫਿਰ ਵੀ ਉਹਦੀ ਮਾਂ ਤੋਂ ਨਾ ਰਿਹਾ ਗਿਆ, ਉਹ ਪੋਚਾ ਲੈ ਆਈ। ਤੇ ਉਹ ਕਹਿੰਦਾ ਵੀ ਚੱਲ ਐਂ ਕਰ ਫਿਰ, ਝਾੜੂ ਥੋੜ੍ਹਾ ਜਿਹਾ ਰਹਿ ਗਿਆ, ਉਹ ਝਾੜੂ ਹੀ ਕੱਢ ਦਿਓ ਤੁਸੀਂ ਮੰਮੀ, ਪੋਚਾ ਮੈਂ ਲਾ ਦਿੰਦਾ। ਚੱਲ ਜੱਗੀ ਦੀ ਮਾਂ ਨੇ ਝਾੜੂ ਚੱਕਿਆ, ਜਿੰਨਾ ਕੁ ਝਾੜੂ ਰਹਿੰਦਾ ਸੀ ਝਾੜੂ ਕੱਢਤਾ ਤੇ ਜੱਗੀ ਨੇ ਫਟਾਫਟ ਪੋਚਾ ਲਾਤਾ। ਤੇ ਉਹ ਕਹਿੰਦੀ, ਚੱਲ ਐਂ ਕਰ ਪੁੱਤ, ਰਾਇਤਾ ਵਗੈਰਾ, ਸਲਾਦ ਵਗੈਰਾ ਸਾਰਾ ਕੁਛ ਕੱਟਿਆ ਪਿਆ ਹੈ ਨਾ, ਸਬਜ਼ੀਆਂ ਵਗੈਰਾ ਆਪਾਂ ਮੌਕੇ 'ਤੇ ਪਾ ਲਾਂਗੇ, ਤੇ ਦੂਸਰਾ ਸਮਾਨ ਜਿਹੜਾ ਰੱਖਣ ਵਾਲਾ ਡਾਈਨਿੰਗ ਟੇਬਲ 'ਤੇ ਰੱਖ ਦੇ ਸਾਰੇ। ਚਲੋ ਡਿਨਰ ਸੈੱਟ ਵਗੈਰਾ ਕੱਢ ਕੇ ਉਹਨਾਂ ਨੇ ਪੂਰੀ ਤਿਆਰੀ ਕਰ ਲਈ। ਅਸਲ ਦੇ ਵਿੱਚ ਜੱਗੀ ਦੀ ਮਾਂ ਜਿਹੜੀ, ਉਹ ਇੱਕ ਵਿਧਵਾ ਔਰਤ ਸੀ। ਜਦੋਂ ਜੱਗੀ ਬਹੁਤ ਛੋਟਾ ਸੀ, ਉਦੋਂ ਹੀ ਉਹਦੇ ਘਰ ਵਾਲੇ ਦੀ ਮੌਤ ਹੋ ਗਈ ਸੀ। ਉਹਦੇ ਘਰ ਵਾਲਾ ਸਰਕਾਰੀ ਨੌਕਰੀ ਕਰਦਾ ਸੀ ਤੇ ਉਹਦੀ ਪੈਨਸ਼ਨ ਸੀ ਜਿਹੜੀ, ਉਹ ਜੱਗੀ ਦੀ ਮਾਂ ਨੂੰ ਮਿਲ ਜਾਂਦੀ ਸੀ। ਜੱਗੀ ਦੀ ਮਾਂ ਦੇ ਜਿਹੜੇ ਪੇਕੇ ਸੀਗੇ, ਉਹਦੇ ਤਿੰਨ ਭਰਾ ਸੀ, ਤਿੰਨ ਭਰਾਵਾਂ ਦੀ ਉਹ ਲਾਡਲੀ ਭੈਣ ਸੀ। ਉਹਦੇ ਮੰਮੀ ਪਾਪਾ ਵੀ ਹੈਗੇ ਸੀ ਤੇ ਉਦੋਂ ਉਹਨਾਂ ਦੇ ਸਾਰੇ ਪਰਿਵਾਰ ਨੇ ਜ਼ੋਰ ਲਾਇਆ ਵੀ ਤੇਰਾ ਬੇਟਾ ਛੋਟਾ ਗਾ, ਵੀ ਤੂੰ ਇੱਥੇ ਇਸ ਘਰ ਦੇ ਵਿੱਚ ਕਿਵੇਂ ਗੁਜ਼ਾਰਾ ਕਰੇਂਗੀ, ਵੀ ਤੂੰ ਸਾਡੇ ਨਾਲ ਰਹਿ ਆ ਕੇ, ਵੀ ਤੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦੇਵਾਂਗੇ। ਪਰ ਜੱਗੀ ਦੀ ਮਾਂ ਨੇ ਇੱਕੋ ਗੱਲ ਕਹੀ ਕਿ ਨਹੀਂ ਵੀਰੇ, ਆਪਣੀਆਂ ਭਾਬੀਆਂ ਨੂੰ ਵੀ ਕਹੀ ਕਿ ਹੁਣ ਤਾਂ ਆਪਣਾ ਦੇਖੋ ਇੰਨਾ ਪਿਆਰਾ ਰਿਸ਼ਤਾ ਗਾ, ਵੀ ਜੇ ਮੈਂ ਤੁਹਾਡੇ ਨਾਲ ਉੱਥੇ ਜਾ ਕੇ ਰਹੂੰਗੀ ਤਾਂ ਮੈਂ ਤੁਹਾਡੇ 'ਤੇ ਬੋਝ ਬਣ ਜੂੰਗੀ, ਵੀ ਆਪਣੇ ਰਿਸ਼ਤੇ ਦੇ ਵਿੱਚ ਨਾ ਉਹ ਮਿਠਾਸ ਨਹੀਂ ਰਹਿਣੀਗੀ। ਉਹਦੇ ਮੰਮੀ ਪਾਪਾ ਨੇ ਕਿਹਾ ਵੀ ਜਿੱਥੇ ਸਾਡੇ ਤਿੰਨ ਪੁੱਤ ਆ, ਤੂੰ ਚੌਥਾ ਪੁੱਤ ਹੋਇਆ ਸਾਡਾ। ਉਹ ਕਹਿੰਦੀ ਵੀ ਨਹੀਂ, ਧੀਆਂ ਤਾਂ ਆਪਦੇ ਸਹੁਰੇ ਘਰ ਹੀ ਚੰਗੀਆਂ ਲੱਗਦੀਆਂ, ਕੋਈ ਨਾ ਹੌਲੀ ਹੌਲੀ ਮੇਰਾ ਪੁੱਤ ਗੱਭਰੂ ਹੋ ਜਾਊਗਾ ਤੇ ਮੈਂ ਹੀ ਗੁਜ਼ਾਰਾ ਕਰ ਲੂੰਗੀ, ਜਿੱਦੇ ਮੈਨੂੰ ਕਿਤੇ ਲੋੜ ਹੋਊਗੀ ਮੈਂ ਆ ਜਾਇਆ ਕਰੂੰਗੀ ਜਾਂ ਮੈਂ ਤੁਹਾਨੂੰ ਬੁਲਾ ਲਿਆ ਕਰੂੰਗੀ। ਚਲੋ ਉਹਦੇ ਮੰਮੀ ਪਾਪਾ ਨੇ ਵੀ ਬਹੁਤਾ ਜ਼ੋਰ ਨਾ ਪਾਇਆ। ਕਦੇ ਉਹਦੇ ਮੰਮੀ ਪਾਪਾ ਆ ਜਾਂਦੇ, ਕਦੇ ਕੋਈ ਭਰਾ ਭਰਜਾਈ ਆ ਕੇ ਉਹਦੇ ਨਾਲ ਖੜ੍ਹਦੇ। ਇਸੇ ਤਰ੍ਹਾਂ ਸਮਾਂ ਗੁਜ਼ਰਦਾ ਗਿਆ ਤੇ ਉਹਨੇ ਆਪਣੇ ਪੁੱਤਰ ਦਾ ਪਾਲਣ ਪੋਸ਼ਣ ਵਧੀਆ ਕਰਤਾ। ਤੇ ਜਦੋਂ ਉਹਦਾ ਪੁੱਤਰ ਵੱਡਾ ਹੋ ਗਿਆ, ਉਹਨੂੰ ਆਪਣੇ ਪਾਪਾ ਵਾਲੀ ਨੌਕਰੀ ਹੀ ਮਿਲ ਗਈ। ਉਹ ਆਪਣੀ ਮਾਂ ਦੇ ਕਹਿਣੇ 'ਚ ਸੀ, ਆਪਣੀ ਮਾਂ ਦਾ ਹੋਣਹਾਰ ਪੁੱਤ ਸੀ, ਕਿਉਂਕਿ ਉਹਨੇ ਆਪਣੀ ਮਾਂ ਦਾ ਸੰਘਰਸ਼ ਵੇਖਿਆ ਸੀ। ਬਾਕੀ ਜੱਗੀ ਦੇ ਜਿਹੜੇ ਮਾਮੇ ਸੀ, ਉਹ ਵੀ ਉਹਨੂੰ ਇਹੀ ਸਮਝਾਉਂਦੇ ਸੀ ਕਿ ਤੇਰੀ ਮਾਂ ਨੇ ਤੈਨੂੰ ਬਹੁਤ ਔਖਾ ਨਾਲ ਪਾਲਿਆ, ਵੀ ਤੂੰ ਕਦੇ ਗਲਤ ਕੰਮ 'ਚ ਨਾ ਪਈਂ। ਜੱਗੀ ਬਹੁਤ ਸਿਆਣਾ ਤੇ ਸੂਝਵਾਨ ਮੁੰਡਾ ਸੀ। ਪਿੱਛੇ 2 ਮਹੀਨੇ ਹੀ ਹੋਏ ਸੀ ਹਜੇ ਉਹਦਾ ਵਿਆਹ ਹੋਏ ਨੂੰ, ਤੇ ਜਿਹੜੀ ਉਹਦੇ ਘਰ ਵਾਲੀ ਸੋਨੀਆ, ਉਹ 21-22 ਸਾਲ ਦੀ ਕੁੜੀ ਸੀ, ਉਹ ਇੰਨੀ ਮਤਲਬ ਸੁਲਝੀ ਹੋਈ ਨਹੀਂ ਸੀ। ਚਲੋ ਉਹ ਸੋਚਦੇ ਰਹਿੰਦੇ ਸੀ ਕਿ ਸੋਨੀਆ ਦੀ ਜਿਹੜੀ ਸੱਸ ਸੀ, ਜੱਗੀ ਦੀ ਮਾਂ, ਕਿ ਹਜੇ ਨਿਆਣੀ ਆ, ਵੀ ਪੇਕੇ ਘਰ 'ਚ ਕਈ ਵਾਰੀ ਕੁੜੀਆਂ ਨੇ ਨਹੀਂ ਕੰਮ ਕੀਤਾ ਹੁੰਦਾ, ਹੌਲੀ ਹੌਲੀ ਆਦਤ ਪੈ ਜੂ। ਇਸ ਕਰਕੇ ਉਹ ਆਪਣੀ ਨੂੰਹ ਦੀ ਜ਼ਿਆਦਾ ਟੋਕ ਟਕਾਈ ਨਹੀਂ ਕਰਦੀ ਸੀ। ਇੰਨੇ ਨੂੰ ਸੋਨੀਆ ਦਾ ਫੋਨ ਆ ਜਾਂਦਾ ਤੇ ਉਹ ਜੱਗੀ ਨੂੰ ਕਹਿੰਦੀ ਹੈ, ਜੱਗੀ, ਮੇਰੇ ਪੇਰੈਂਟਸ ਆ ਜਿਹੜੇ ਉਹ ਸ਼ਹਿਰ ਦੇ ਵਿੱਚ ਆ ਗਏ ਆ, ਬਸ ਉਹ 10 ਕੁ ਮਿੰਟ ਤੱਕ ਘਰੇ ਪਹੁੰਚਣ ਵਾਲੇ ਹੋਣਗੇ। ਐਂ ਕਰ, ਤੂੰ ਮੈਨੂੰ ਪਾਰਲਰ ਦਿਓ ਲੈ ਜਾ, ਵੀ ਪਾਰਲਰ ਦਾ 5 ਮਿੰਟ ਦਾ ਰਸਤਾ ਗਾ, ਵੀ ਮੈਂ ਉਹਨਾਂ ਦੇ ਆਉਣ ਤੋਂ ਪਹਿਲਾਂ ਘਰੇ ਪਹੁੰਚ ਜਾ। ਚਲੋ ਜੱਗੀ ਗੱਡੀ ਲੈ ਕੇ ਜਾਂਦਾ ਤੇ ਆਪਣੇ ਘਰ ਵਾਲੀ ਨੂੰ ਲੈ ਆਉਂਦਾ ਤੇ ਆ ਕੇ ਉਹਨੂੰ ਕਹਿੰਦਾ ਵੀ ਜਦੋਂ ਉਹਨਾਂ ਨੇ ਅੱਜ ਆਉਣਾ ਸੀ, ਵੀ ਤੂੰ ਪਾਰਲਰ 2 ਦਿਨ ਪਹਿਲਾਂ ਜਾ ਆਉਂਦੀ। ਕਹਿੰਦੀ ਠੀਕ ਆ, ਹੁਣ ਫਿਰ ਜੋ ਕੁਝ ਹੋਣਾ ਸੀ, ਹੁਣ ਮੈਂ ਪਹਿਲਾਂ ਆ ਗਈ ਨਾ। ਤੇ ਚਲੋ ਉਹ ਇੰਨਾ ਜਿਹਾ ਕਰਦੇ ਆ ਤੇ ਜੱਗੀ ਦੀ ਮਾਂ ਜਿਹੜੀ ਉਹਨੂੰ ਇਸ਼ਾਰਾ ਕਰ ਦਿੰਦੀ ਆ ਵੀ ਨਾ ਬੋਲਣਾ। ਚਲੋ ਚੁੱਪ ਕਰ ਜਾਂਦਾ। ਇੰਨੇ ਨੂੰ ਸੋਨੀਆ ਦੇ ਪੇਕੇ ਆ ਜਿਹੜੇ ਆ ਜਾਂਦੇ ਆ। ਸੋਨੀਆ ਦੇ ਮੰਮੀ ਪਾਪਾ, ਉਹਦੇ ਚਾਚਾ ਚਾਚੀ ਤੇ ਉਹਦਾ ਭਰਾ ਹੁੰਦਾ ਗਾ ਤੇ ਇੱਕੋ ਗਾਹਾਂ ਉਹਦਾ ਮਾਮਾ ਤੇ ਮਾਮੀ ਹੁੰਦੇ ਆ। ਚਲੋ ਸਾਰੇ ਜਾਣਿਆਂ ਦੀ ਵਧੀਆ ਆਓ ਭਗਤ ਕਰਦੇ ਹੈਗੇ। ਸੋਨੀਆ ਆਪਣੇ ਪੇਰੈਂਟਸ ਦੇ ਨਾਲ ਬਹਿ ਜਾਂਦੀ ਆ, ਜੱਗੀ ਵੀ ਉੱਥੇ ਹੀ ਬਹਿ ਜਾਂਦਾ। ਸੋਨੀਆ ਆਪਣੀ ਸੱਸ ਨੂੰ ਕਹਿੰਦੀ, ਮੰਮੀ, ਮੰਮੀ ਹੋਰਾਂ ਵਾਸਤੇ ਪਾਣੀ ਲੈ ਆਓ। ਤੇ ਚੱਲ ਜਦੋਂ ਉਹ ਪਾਣੀ ਲੈਣ ਜਾਂਦੀ ਆ ਤਾਂ ਫਿਰ ਸੋਨੀਆ ਦੀ ਜਿਹੜੀ ਚਾਚੀ ਆ ਨਾਲ, ਉਹ ਉੱਠ ਜਾਂਦੀ ਆ। ਉਹ ਦੇਖਦੀ ਆ ਵੀ ਹਨਾ ਵਿਚਾਰੀ ਬਜ਼ੁਰਗ ਕਿੱਥੋਂ ਪਾਣੀ ਲਿਆਊ। ਚਲੋ ਉਹ ਪਿੱਛੇ ਹੀ ਆਪਣੀ ਕੁੜਮਣੀ ਦੇ ਆ ਜਾਂਦੀ ਆ, ਉਹਨੂੰ ਕਹਿੰਦੀ ਆ, ਭੈਣ ਜੀ ਤੁਸੀਂ ਪਾਣੀ ਪਾ ਦਿਓ, ਮੈਂ ਲੈ ਜਾਂਦੀ ਆ। ਤੇ ਉਹ ਕਹਿੰਦੀ ਵੀ ਨਹੀਂ ਨਹੀਂ, ਤੁਸੀਂ ਪਹਿਲੀ ਵਾਰ ਆਏ ਹੋ ਹਨਾ, ਤੁਸੀਂ ਬੈਠੋ। ਕਹਿੰਦੀ ਕੋਈ ਗੱਲ ਨਹੀਂ। ਚਲੋ ਸੋਨੀਆ ਦੀ ਚਾਚੀ ਪਾਣੀ ਦੀ ਟਰੇ ਲੈ ਆਉਂਦੀ ਆ, ਸਾਰਿਆਂ ਨੂੰ ਪਾਣੀ ਦੇ ਕੇ ਨਾਲ ਦੀ ਨਾਲ ਸੋਨੀਆ ਦੀ ਸੱਸ ਆ ਜਿਹੜੀ ਉਹ ਚਾਹ ਬਣਾਉਣ ਲੱਗ ਜਾਂਦੀ ਆ। ਚਾਹ ਦੇ ਨਾਲ ਉਹਨੇ 2 ਤਰ੍ਹਾਂ ਦੇ ਸਨੈਕਸ ਤੇ ਕੁਛ ਮਠਿਆਈ ਵਗੈਰਾ ਮੰਗਵਾ ਰੱਖੀ ਸੀ। ਚਲੋ ਸਾਰਿਆਂ ਨੂੰ ਚਾਹ ਪਿਲਾਈ ਜਾਂਦੀ ਆ, ਸਾਰੇ ਚਾਹ ਦੀ ਬੜੀ ਤਾਰੀਫ ਕਰਦੇ ਆ। ਉਸ ਤੋਂ ਬਾਅਦ ਉਹ ਕਹਿੰਦੀ ਆ ਕਿ ਸੋਨੀਆ ਪੁੱਤ, ਖਾਣੇ ਦੀ ਤਿਆਰੀ ਆ, ਵੀ ਜਦੋਂ ਵੀ ਇਹਨਾਂ ਨੇ ਖਾਣਾ ਹੋਇਆ ਤੇਰੇ ਮੰਮੀ ਪਾਪਾ ਨੇ, ਬਸ ਪੂਰੀਆਂ ਮੈਂ ਬਣਾ ਦੂੰਗੀ, ਬਾਕੀ ਸਾਰਾ ਕੁਛ ਰੈਡੀ ਆ। ਉਹ ਕਹਿੰਦੀ ਠੀਕ ਹੈ। ਚਲੋ ਅੱਧਾ ਕੁ ਘੰਟਾ ਬਹਿੰਦੇ ਆ, ਗੱਲਾਂ ਬਾਤਾਂ ਕਰਦੇ ਆ। ਉਸ ਤੋਂ ਬਾਅਦ ਸੋਨੀਆ ਦੇ ਮੰਮੀ ਪਾਪਾ ਜਿਹੜੇ ਉਹ ਕਹਿੰਦੇ ਕਿ ਭੈਣ ਜੀ, ਸਾਡੇ ਬੇਟੇ ਦਾ ਵਿਆਹ ਗਾ, ਅਸੀਂ ਕਾਰਡ ਲੈ ਕੇ ਆਏ ਆ। ਸੋਨੀਆ ਦੀ ਸੱਸ ਬੜੀ ਖੁਸ਼ ਹੁੰਦੀ ਆ, ਉਹ ਕਹਿੰਦੀ ਤੁਹਾਨੂੰ ਬਹੁਤ ਬਹੁਤ ਵਧਾਈ ਹੋਵੇ, ਵੀ ਹਾਂ ਅਸੀਂ ਵਿਆਹ ਜ਼ਰੂਰ ਆਵਾਂਗੇ। ਤਾਂ ਅੱਗੋਂ ਸੋਨੀਆ ਕਹਿੰਦੀ, ਮੰਮੀ ਜੀ ਤੁਹਾਨੂੰ ਪਤਾ ਮੇਰੇ ਭਰਾ ਵਾਸਤੇ ਤਾਂ ਮੰਤਰੀ ਦੇ ਮੁੰਡੇ ਦਾ ਰਿਸ਼ਤਾ ਆਉਂਦਾ ਸੀ ਤੇ ਉਹ ਤਾਂ ਐਂ ਸੀ ਮੇਰੇ ਭਰਾ ਨੂੰ ਕੁੜੀ ਇਹ ਪਸੰਦ ਆ ਗਈ, ਹੁਣ ਵੀ ਮੇਰੇ ਭਰਾ ਵਧੀਆ ਘਰੇ ਵਿਆਹਿਆ ਜਾ ਰਿਹਾ ਤੇ ਇੰਨੇ ਗਹਿਣੇ ਕਰਵਾਏ ਨੇ ਅਸੀਂ, ਮੇਰੀ ਮੰਮੀ ਨੇ ਮੇਰੀ ਭਾਬੀ ਵਾਸਤੇ, ਸਿਰ ਤੋਂ ਲੈ ਕੇ ਪੈਰਾਂ ਤੱਕ ਉਹਨੂੰ ਸੋਨੇ 'ਚ ਹੀ ਮੜਤਾ ਤੇ ਸੂਟ ਵਰੀ ਦੇ ਇੰਨੇ ਮਹਿੰਗੇ ਮਹਿੰਗੇ ਸੂਟ ਬਣਵਾਏ ਨੇ, ਤੁਸੀਂ ਦੇਖੋਗੇ ਨਾ ਤਾਂ ਵੇਖਦੇ ਰਹਿ ਜਾਓਗੇ। ਉਹ ਆਪਣੇ ਪੇਕਿਆਂ ਦੀ ਤਾਰੀਫ ਕਰਨ ਲੱਗੀ ਹੋਈ ਸੀ ਤੇ ਉਹਦੇ ਪੇਰੈਂਟਸ ਆ ਜਿਹੜੇ ਉਹ ਇਸ ਗੱਲ ਦੀ ਥੋੜ੍ਹੀ ਜਿਹੀ ਸ਼ਰਮ ਜਿਹੀ ਮੰਨਦੇ ਆ ਤੇ ਉਹ ਨਾ ਗੱਲ ਟਾਲ ਦਿੰਦੇ ਆ। ਕਹਿੰਦੇ ਸੋਨੀਆ ਪੁੱਤ, ਚੱਲ ਐਂ ਕਰੋ, ਤੁਸੀਂ ਖਾਣੇ ਦੀ ਤਿਆਰੀ ਕਰੋ, ਵੀ ਟਾਈਮ ਲੱਗ ਜਾਣਾ ਹਨਾ, ਫਿਰ ਅਸੀਂ ਜਾਣਾ ਵੀ ਹੈਗਾ। ਚਲੋ ਸੋਨੀਆ ਜਿਹੜੀ ਉਹ ਆਪਣੀ ਮੰਮੀ ਨੂੰ ਕਹਿੰਦੀ ਆ ਕਿ ਮੰਮੀ ਕਿੰਨਾ ਕੁ ਟਾਈਮ ਲੱਗੂ? ਉਹ ਕਹਿੰਦੀ ਕੋਈ ਨਾ ਪੁੱਤ, ਮੈਂ ਹੁਣ ਤਿਆਰ ਕਰ ਦਿੰਦੀ ਆ। ਸੋਨੀਆ ਦੀ ਚਾਚੀ ਤੇ ਉਹਦੀ ਮਾਮੀ ਫੇਰ ਉੱਠ ਜਾਂਦੀਆਂ ਨੇ। ਉਹ ਵੇਖਦੀਆਂ ਵੀ ਸੋਨੀਆ ਤਾਂ ਉੱਠਦੀ ਨਹੀਂ ਹੈਗੀ। ਚਲੋ ਉਹ ਰਸੋਈ ਦੇ ਵਿੱਚ ਆਉਂਦੀਆਂ, ਪਰ ਸੋਨੀਆ ਦੀ ਸੱਸ ਉਹਨਾਂ ਨੂੰ ਬਿਠਾ ਦਿੰਦੀ ਆ, ਕਹਿੰਦੀ ਨਹੀਂ ਤੁਸੀਂ ਬੈਠੋ, ਵੀ ਮੈਂ ਤਾਂ ਖਾਣਾ ਖੂਣਾ ਬਣਾਉਣਾ ਤਾਂ ਮੈਨੂੰ ਕੋਈ ਔਖਾ ਨਹੀਂ ਲੱਗਦਾ, ਵੀ ਮੈਨੂੰ ਤਾਂ ਸ਼ੌਂਕ ਆ ਹਨਾ ਮੇਰੇ ਕੋਈ ਆਵੇ, ਵੀ ਤੁਸੀਂ ਤਾਂ ਪਹਿਲੀ ਵਾਰ ਆਏ ਹੋ, ਵੀ ਮੇਰੀ ਨੂੰਹ ਦੇ ਪੇਕੇ ਹੋ ਹਨਾ, ਮੇਰੇ ਕੁੜਮ ਹੋਗੇ, ਵੀ ਮੈਂ ਤੁਹਾਡੇ ਤੋਂ ਕੰਮ ਥੋੜ੍ਹੀ ਕਰਾਉਣਾ ਗਾ।
ਤੇ ਚਲੋ ਉਹ ਜ਼ਿਆਦਾ ਕਹਿਣ ਤੇ ਬੈਠ ਜਾਂਦੀਆਂ ਨੇ ਤੇ ਸੋਨੀਆ ਦੀ ਸੱਸ ਆ ਜਿਹੜੀ, ਉਹ ਫਟਾਫਟ ਪੂਰੀਆਂ ਕੱਢਣ ਲੱਗ ਜਾਂਦੀ ਆ, ਨਾਲ ਜੱਗੀ ਆ ਕੇ ਉਹਦੀ ਹੈਲਪ ਕਰਨ ਲੱਗ ਜਾਂਦਾ। ਪਰ ਸੋਨੀਆ ਸੀ ਜਿਹੜੀ, ਉਹ ਆਪਣੇ ਪੇਰੈਂਟਸ ਕੋਲ ਬੈਠੀ ਗਪੌੜ ਤੇ ਗੱਲਾਂ ਮਾਰੀ ਜਾਂਦੀ ਸੀਗੀ। ਉਹਦੇ ਪੇਰੈਂਟਸ ਨੂੰ ਵੀ ਥੋੜ੍ਹਾ ਜਿਹਾ ਐਂ ਹੋਇਆ ਹਨਾ ਵੀ ਇਹਦੀਆਂ ਆਦਤਾਂ ਉਹੀ ਨੇ। ਚਲੋ ਕਹਿਣ ਕੀ ਹਨਾ, ਸਹੁਰੇ ਘਰ ਉਹਦੇ ਪਹਿਲੀ ਵਾਰ ਆਏ ਸੀ। ਉਸ ਤੋਂ ਬਾਅਦ ਚਲੋ ਜੱਗੀ ਨੇ ਸਾਰਿਆਂ ਨੂੰ ਲਿਆ ਕੇ ਖਾਣਾ ਸਰਵ ਕਰਤਾ। ਦੋਨਾਂ ਮਾਂ ਪੁੱਤਾਂ ਨੇ ਸਾਰੇ ਰਿਸ਼ਤੇਦਾਰਾਂ ਨੂੰ 10 ਮਿੰਟ ਦੇ ਵਿੱਚ ਖਾਣਾ ਖਵਾਤਾ ਤੇ ਸਾਰੇ ਖਾਣੇ ਖਾ ਕੇ ਬੜੀ ਤਾਰੀਫ ਕਰ ਰਹੇ ਸੀ ਤੇ ਕਹਿ ਰਹੇ ਸੀ ਵੀ ਬਹੁਤ ਸਵਾਦ ਖਾਣਾ ਬਣਾਇਆ। ਤੇ ਸੋਨੀਆ ਜਿਹੜੀ ਕਹਿੰਦੀ ਕਿ ਸਬਜ਼ੀਆਂ ਸਾਰੀਆਂ ਮੈਂ ਬਣਾ ਕੇ ਗਈ ਸੀਗੀ, ਮੈਂ ਬਾਹਰ ਗਈ ਸੀ ਪਾਰਲਰ ਦੇ, ਤੇ ਜਿਹੜੀਆਂ ਪੂਰੀਆਂ ਦੇ ਉਹਦਾ ਮੈਂ ਆਟਾ ਗੁੰਨ ਗਈ ਸੀ। ਤੇ ਉਹ ਹੈਰਾਨ ਹੋ ਜਾਂਦੇ ਆ ਵੀ ਇਹਨੇ ਤਾਂ ਕਦੇ ਉੱਥੇ ਡੱਕਾ ਦੂਰਾ ਨਹੀਂ ਕੀਤਾ ਸੀ, ਵੀ ਇੰਨਾ ਕੁਛ ਇਹਨੇ ਕਿੱਥੋਂ ਕਰ ਲਿਆ। ਚਲੋ ਉਹ ਆਪਦੇ ਨੰਬਰ ਬਣਾਉਣ ਤੇ ਲੱਗੀ ਹੋਈ ਸੀ ਤੇ ਇੰਨੇ ਜੱਗੀ ਜਦੋਂ ਆਉਂਦਾ ਕੋਲ, ਉਹ ਕਹਿੰਦੇ ਆ ਵੀ ਖਾਣਾ ਬੜਾ ਸਵਾਦਿਸ਼ਟ ਬਣਾਇਆ ਤੁਸੀਂ, ਮਤਲਬ ਸਾਡੀ ਕੁੜੀ ਨੂੰ ਕਿਵੇਂ ਖਾਣਾ ਬਣਾਉਣ ਲਾਤਾ, ਵੀ ਇਹਨੇ ਤਾਂ ਕਦੇ ਚਾਹ ਦਾ ਕੱਪ ਨਹੀਂ ਸੀ ਕੀਤਾ। ਉਹ ਕਹਿੰਦਾ ਵੀ ਨਹੀਂ, ਖਾਣਾ ਤਾਂ ਮੇਰੀ ਮੰਮੀ ਨੇ ਬਣਾਇਆ। ਜਦੋਂ ਜੱਗੀ ਐਂ ਕਹਿੰਦਾ ਤਾਂ ਸੋਨੀਆ ਉਹਦੇ ਵੱਲ ਇਸ਼ਾਰਾ ਜਿਹਾ ਕਰਦੀ ਆ, ਅੱਖਾਂ ਜਿਹੀਆਂ ਕੱਢਦੀ ਆ ਵੀ ਤੇਰੇ ਚੁੱਪ ਨਹੀਂ ਰਿਹਾ ਜਾਂਦਾ, ਕਿਉਂਕਿ ਉਹ ਨੰਬਰ ਬਣਾਈ ਜਾਂਦੀ ਸੀ ਆਪਦੇ ਤੇ ਉਹਨੇ ਆ ਕੇ ਭਾਂਡਾ ਭੰਨਤਾ। ਤੇ ਅੱਗੇ ਉਹਦਾ ਭਰਾ ਹੱਸ ਕੇ ਕਹਿੰਦਾ, ਮੈਨੂੰ ਪਤਾ ਹੀ ਸੀ ਸੋਨੀਆ ਕਿੱਥੋਂ ਬਣਾ ਲੂ ਇੰਨਾ ਸਵਾਦ ਖਾਣਾ, ਇਹਨੂੰ ਤਾਂ ਮੈਂ ਚਾਹ ਦਾ ਕੱਪ ਬਣਾਉਣ ਲਈ ਕਹਿ ਦਿੰਦਾ ਸੀ, ਅੱਧਾ ਘੰਟਾ ਲਾ ਦਿੰਦੀ ਸੀ। ਚਲੋ ਇਹ ਗੱਲ ਸੁਣ ਕੇ ਸੋਨੀਆ ਜਿਹੜੀ ਉਹ ਸ਼ਰਮਿੰਦਾ ਜਿਹਾ ਹੁੰਦੀ ਆ, ਕੱਚੀ ਜਿਹੀ ਹੁੰਦੀ, ਕਹਿੰਦੀ ਮੈਂ ਤਾਂ ਹੱਸਦੀ ਸੀਗੀ, ਮੈਂ ਤਾਂ ਮਜ਼ਾਕ ਕਰਦੀ ਸੀ, ਵੇਖਦੀ ਸੀਗੀ ਵੀ ਤੁਹਾਨੂੰ ਯਕੀਨ ਆਉਂਦਾ ਕਿ ਨਹੀਂ ਆਉਂਦਾ। ਚਲੋ ਇਸ ਤਰ੍ਹਾਂ ਗੱਲ ਟਾਲ ਦਿੰਦੇ ਆ ਤੇ ਉਸ ਤੋਂ ਬਾਅਦ ਉਹ ਖਾਣਾ ਖਾ ਕੇ ਸਾਰੇ ਵਿਦਾ ਲੈਂਦੇ ਆ। ਸੋਨੀਆ ਦੀ ਸੱਸ ਆ ਜਿਹੜੀ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਆ ਤੇ ਉਹ ਕਹਿੰਦੇ ਆ ਵੀ ਤੁਸੀਂ ਸਾਰਿਆਂ ਨੇ 2 ਦਿਨ ਪਹਿਲਾਂ ਹੀ ਆ ਜਾਣਾ ਵਿਆਹ ਤੋਂ। ਸੋਨੀਆ ਦੀ ਸੱਸ ਕਹਿ ਦਿੰਦੀ ਆ ਕਿ ਠੀਕ ਹੈ। ਚਲੋ ਉਹ ਚਲੇ ਜਾਂਦੇ ਆ। ਜਾਣ ਤੋਂ ਬਾਅਦ ਜੱਗੀ ਹਨਾ ਸੋਨੀਆ ਨੂੰ ਕਹਿੰਦਾ ਕਿ ਸੋਨੀਆ, ਮੇਰੀ ਗੱਲ ਸੁਣ, ਵੀ ਜਦੋਂ ਤੇਰੇ ਪੇਰੈਂਟਸ ਆਏ ਆ ਹਨਾ, ਤੂੰ ਬੈਠੀ ਉਹਨਾਂ ਦੇ ਵਿੱਚ ਗੱਲਾਂ ਹੀ ਕਰ ਰਹੀ ਸੀ, ਵੀ ਘੱਟੋ ਘੱਟ ਤੈਨੂੰ ਮੰਮੀ ਦੀ ਥੋੜ੍ਹੀ ਬਹੁਤੀ ਹੈਲਪ ਤਾਂ ਕਰਨੀ ਚਾਹੀਦੀ ਸੀ, ਵੀ ਇਹਨਾਂ ਨੇ ਸਾਰਾ ਖਾਣਾ ਤਿਆਰ ਕਰ ਰੱਖਿਆ ਸੀ, ਵੀ ਤੂੰ ਪਰੋਸਣਾ ਹੀ ਸੀ, ਵੀ ਚੱਲ ਮੈਂ ਲੱਗ ਗਿਆ, ਵੈਸੇ ਮੈਂ ਕੋਈ ਘਟਿਆ ਤਾਂ ਹੈ ਨਹੀਂ, ਪਰ ਫਿਰ ਵੀ ਇਹ ਮੈਨਰ ਹੁੰਦੇ ਨੇਗੇ ਵੀ ਜਦੋਂ ਵੀ ਘਰੇ ਕੋਈ ਗੈਸਟ ਆ ਜਾਣ, ਵੀ ਇੱਕ ਜਾਣੇ ਤੋਂ ਖਾਣਾ ਸਰਵ ਨਹੀਂ ਹੁੰਦਾ ਹੁੰਦਾ, ਨਾਲ ਹੈਲਪ ਕਰਾਈ ਦੀ ਹੁੰਦੀ ਆ। ਕਹਿੰਦੀ ਯਾਰ ਮੇਰੇ ਪੇਰੈਂਟਸ ਪਹਿਲੀ ਵਾਰ ਆਏ ਸੀ, ਜੇ ਮੈਂ ਆਪਦੇ ਪੇਰੈਂਟਸ ਕੋਲ ਬਹਿ ਗਈ ਫਿਰ ਤੁਹਾਨੂੰ ਕੀ ਤਕਲੀਫ ਹੋ ਗਈ, ਜੇ ਮੰਮੀ ਤੋਂ ਨਹੀਂ ਬਣਦਾ ਸੀ ਮੈਨੂੰ ਕਹਿ ਦਿੰਦੇ, ਮੈਂ ਬਾਹਰੋਂ ਮੰਗਵਾ ਲੈਂਦੀ। ਤਾਂ ਅੱਗੋਂ ਸੋਨੀਆ ਦੀ ਸੱਸ ਕਹਿੰਦੀ, ਪੁੱਤ ਮੈਂ ਕੁਛ ਨਹੀਂ ਕਿਹਾ, ਜੱਗੀ ਹੀ ਕਹਿੰਦਾ। ਤੇ ਉਹ ਆਪਦੇ ਪੁੱਤ ਨੂੰ ਝਿੜਕਣ ਲੱਗ ਜਾਂਦੀ ਹੈ ਵੀ ਕੋਈ ਨਾ, ਫਿਰ ਕੀ ਹੋ ਗਿਆ ਜੇ ਮੈਂ ਬਣਾ ਲਿਆ, ਵੀ ਹੁਣ ਉਹਨਾਂ ਨੂੰ ਵਧੀਆ ਖਾਣਾ ਖਵਾ ਕੇ ਤੋਰਤਾ, ਵੀ ਹੁਣ ਤੈਨੂੰ ਕਾਹਦਾ ਆਉਂਦਾ, ਵੀ ਐਂ ਨਹੀਂ ਕਹਿੰਦੇ ਹੁੰਦੇ। ਚਲੋ ਟੋਕ ਦਿੰਦੀ ਆ ਤੇ ਉਹ ਵੀ ਚੁੱਪ ਕਰ ਜਾਂਦਾ। ਉਸ ਤੋਂ ਬਾਅਦ ਵਿਆਹ ਦੇ ਦਿਨ ਥੋੜ੍ਹੇ ਰਹਿ ਜਾਂਦੇ ਆ। ਸੋਨੀਆ ਜਿਹੜੀ ਆਪਣੇ ਭਰਾ ਦੇ ਵਿਆਹ ਵਾਸਤੇ ਸ਼ੋਪਿੰਗ ਕਰਦੀ, ਉਹ ਬਹੁਤ ਪੈਸੇ ਲਾਉਂਦੀ ਆ, ਬਹੁਤ ਡਰੈਸਾਂ ਬਣਾਉਂਦੀ ਆ ਤੇ ਆਪਣੇ ਘਰ ਵਾਲੇ ਨੂੰ ਕਹਿੰਦੀ ਹੈਗੀ ਕਿ ਮੈਂ ਸੋਨੇ ਦੇ ਕੰਗਣ ਕਰਾਉਣੇ ਆ। ਉਹ ਕਹਿੰਦਾ, ਸੋਨੀਆ ਵੀ ਆਪਣੇ ਵਿਆਹ ਨੂੰ ਹਜੇ 2-2.5 ਮਹੀਨੇ ਹੋਏ ਆ ਤੇ ਤੈਨੂੰ ਇੰਨਾ ਸੋਨਾ ਦਾ ਪਾਇਆ ਮੰਮੀ ਨੇ ਹਨਾ, ਵੀ ਇੰਨੇ ਕੀ ਕਰਨੇ ਆ, ਵੀ ਆਪਣਾ ਖਰਚਾ ਕਾਫੀ ਹੋ ਜਾਊਗਾ, ਬਾਕੀ ਫਿਰ ਤੇਰੇ ਭਰਾ ਭਰਜਾਈ ਲਈ ਵੀ ਆਪਾਂ ਕੁਛ ਲੈ ਕੇ ਜਾਣਾ।
ਕਹਿੰਦੀ, ਮੇਰੇ ਭਰਾ ਭਰਜਾਈ ਲਈ ਤੁਸੀਂ ਕੀ ਲੈ ਜਾਓਗੇ, ਆਪਣੀ ਕੀ ਔਕਾਤ? ਕਹਿੰਦੀ, ਮੇਰੀ ਭਰਜਾਈ ਨੂੰ ਤਾਂ ਮੇਰੀ ਮਾਂ ਨੇ ਇੰਨੇ ਗਹਿਣੇ ਪਾਏ ਹੈਗੇ, ਆਪਣੇ ਗਹਿਣੇ ਵੇਖ ਕੇ ਕਹਿੰਦੀ ਜੇ ਆਪਾਂ ਕੁਛ ਲੈ ਕੇ ਜਾਵਾਂਗੇ ਮੇਰੀ ਹੇਠੀ ਨਹੀਂ ਹੋ ਜੂਗੀ? ਇਸ ਨਾਲੋਂ ਤਾਂ ਚੰਗਾ ਕਹਿੰਦੀ ਆਪਾਂ ਤਾਂ ਕੁਛ ਲੈ ਕੇ ਨਹੀਂ ਜਾਂਦੇਗੇ। ਉਹ ਕਹਿੰਦਾ ਵੀ ਕੀ ਤੇਰਾ ਮਤਲਬ ਆ, ਵੀ ਕਿੰਨਾ ਕੁ ਹੋ ਸਕਦਾ ਜੇ ਮੰਨ ਲਵੋ ਆਪਾਂ ਪਾਉਣਾ ਹੋਵੇ, ਵੀ ਤੇਰੇ ਭਰਾ ਦੀ ਚੈਨ ਅਤੇ ਤੇਰੀ ਭਰਜਾਈ ਦਾ ਕਿੱਟੀ ਸੈੱਟ ਵੀ ਇੰਨਾ ਤਾਂ ਬਹੁਤ ਆ। ਕਹਿੰਦੀ ਨਾ, ਇਹ ਤਾਂ ਛੋਟੇ ਗਹਿਣੇ ਨੇਗੇ, ਕਹਿੰਦੀ ਇਹੋ ਜਿਹੇ ਗਹਿਣੇ ਤਾਂ ਨਹੀਂ ਮੇਰੇ ਪੇਰੈਂਟਸ ਕਦੇ ਵੀ ਪਾਉਂਦੇ, ਨਾ ਹੀ ਪਸੰਦ ਆਉਣ। ਚੱਲ ਜੱਗੀ ਆ ਜਿਹੜਾ ਉੱਥੇ ਚੁੱਪ ਕਰ ਜਾਂਦਾ ਅਤੇ ਉਹਨੂੰ ਇਹ ਹੁੰਦਾ ਵੀ ਚੱਲ ਫਿਰ ਨਹੀਂ ਕਰਵਾਉਂਦੀ, ਨਾ ਕਰਵਾਉਣ ਦਿਓ। ਅਤੇ ਉਹ ਉਹਨੂੰ ਕਹਿ ਦਿੰਦਾ ਵੀ ਚੱਲ ਮੈਂ ਤਾਂ ਸੋਚੀ ਬੈਠਾ ਸੀ ਉਹਨਾਂ ਨੂੰ ਪਾਉਣਾ ਆ, ਵੀ ਤੂੰ ਕੰਗਣ ਕਰਵਾ ਲਾ। ਉਹ ਆਪਦੀ ਮਾਂ ਨੂੰ ਕਹਿੰਦਾ ਵੀ ਇਹਨੂੰ ਕਰਵਾ ਦਿਆਂ ਕੰਗਣ? ਉਹ ਕਹਿੰਦੀ, ਪੁੱਤ ਦੇਖੋ ਤੁਹਾਡਾ ਘਰ ਆ, ਤੁਸੀਂ ਵਰਤਣੇ ਆ, ਚੱਲ ਕਰਵਾ ਦੇ। ਚਲੋ ਉਹਨੂੰ ਸੁਨਿਆਰੇ ਦੇ ਲੈ ਜਾਂਦਾ ਅਤੇ ਲਿਜਾ ਕੇ ਕੰਗਣ ਕਰਵਾ ਦਿੰਦਾ ਗਾ। ਅਤੇ ਉਸ ਤੋਂ ਬਾਅਦ ਚਲੋ ਉਹ 2 ਦਿਨ ਪਹਿਲਾਂ ਹੀ ਚਲੀ ਜਾਂਦੀ ਆ। ਉਹ ਆਪਦੇ ਘਰ ਵਾਲੇ ਨੂੰ ਕਹਿੰਦੀ ਆ ਵੀ ਮੈਨੂੰ ਛੱਡ ਆ ਵਿਆਹ 'ਤੇ। ਚਲੋ ਵਿਆਹ 'ਤੇ ਛੱਡਣ ਜਾਂਦਾ ਅਤੇ ਉੱਥੇ ਜਾ ਕੇ ਹੈ ਨਾ ਉਹਨੂੰ ਪਤਾ ਲੱਗਦਾ ਵੀ ਘਰ ਦੇ ਵਿੱਚ ਕਾਫੀ ਕੰਮ ਨੇ, ਅਤੇ ਉਹ ਸੋਚਦਾ ਗਾ ਵੀ ਚੱਲ ਮੇਰੇ ਸਹੁਰਿਆਂ ਦੇ ਘਰ ਵਿਆਹ ਗਾ, ਵੀ ਮੈਨੂੰ ਰਹਿਣਾ ਚਾਹੀਦਾ। ਉਹ ਆਪਣੀ ਮੰਮੀ ਨੂੰ ਫੋਨ ਕਰ ਦਿੰਦਾ ਕਿ ਮੰਮੀ, ਇੱਥੇ ਘਰ ਦੇ ਵਿੱਚ ਨਾ ਕਾਫੀ ਕੰਮ ਆ ਅਤੇ ਵੀ ਜੇ ਮੈਂ ਰੁਕ ਜਾਂ। ਉਹ ਕਹਿੰਦੀ, ਹਾਂ ਪੁੱਤ, ਤੇਰੇ ਸਹੁਰਿਆਂ ਦੇ ਵਿਆਹ ਗਾ ਹੈ ਨਾ, ਵੀ ਤੂੰ ਰੁਕ ਜਾ, ਕੋਈ ਗੱਲ ਨਹੀਂ। ਕਹਿੰਦਾ, ਮੰਮਾ ਫਿਰ ਤੁਸੀਂ ਕਿਵੇਂ ਆਉਂਗੇ? ਉਹ ਕਹਿੰਦੀ, ਕੋਈ ਗੱਲ ਨਹੀਂ, ਤੂੰ ਮੈਨੂੰ ਵਿਆਹ ਵਾਲੇ ਦਿਨ ਸੁਨੇਹਾ ਲੈ ਜੀਂ ਆ ਕੇ। ਉਹ ਕਹਿੰਦਾ, ਠੀਕ ਆ। ਚਲੋ ਜੱਗੀ ਆਪਣੇ ਸਹੁਰਿਆਂ ਦੇ ਘਰ ਵਧੀਆ ਜ਼ਿੰਮੇਵਾਰੀ ਨਾਲ ਹੈ ਨਾ ਸਾਰੇ ਕੰਮ ਸੰਭਾਲਦਾ, ਆਪਣੇ ਸਾਲੇ ਵਾਸਤੇ ਸ਼ੇਰਵਾਨੀ ਵਗੈਰਾ ਜਾਂ ਜੋ ਵੀ ਕੁਛ ਹੁੰਦੀ ਆ ਸ਼ੋਪਿੰਗ ਵਗੈਰਾ ਕਰਦਾ ਗਾ। ਅਤੇ ਚਲੋ ਜਿੱਦਣ ਵਿਆਹ ਦਾ ਦਿਨ ਹੁੰਦਾ ਗਾ, ਜਾਗੋ ਦਾ ਹੁੰਦਾ, ਅਤੇ ਉਹ ਸੋਨੀਆ ਨੂੰ ਕਹਿੰਦਾ ਕਿ ਸੋਨੀਆ, ਵੀ ਮੈਂ ਮੰਮੀ ਨੂੰ ਲੈਣ ਜਾਂਦਾ ਗਾ। ਕਹਿੰਦੀ, ਤੁਸੀਂ ਮੰਮੀ ਨੂੰ ਲੈਣ ਜਾਓਗੇ ਅਤੇ ਇੱਥੇ ਘਰ ਦੇ ਕੰਮ ਕੌਣ ਕਰੂ? ਉਹ ਕਹਿੰਦਾ ਵੀ ਘਰ ਦੇ ਕੰਮ ਸਾਰੇ ਹੋ ਤਾਂ ਗਏ, ਵੀ ਹੁਣ ਮੈਂ ਘਰ ਦੇ ਕੰਮ ਥੋੜ੍ਹੀ ਨਾ ਕਰਨੇ ਆ, ਸਾਰੀਆਂ ਤਿਆਰੀਆਂ ਹੋ ਚੁੱਕੀਆਂ। ਤਾਂ ਇੰਨੇ ਨੂੰ ਜਿਹੜੀ ਸੋਨੀਆ ਦੀ ਮੰਮੀ ਆ ਉਹ ਆ ਜਾਂਦੀ ਆ। ਉਹ ਕਹਿੰਦੀ, ਜੱਗੀ ਪੁੱਤ, ਹੁਣੇ ਹੁਣ ਤੈਨੂੰ ਬਾਜ਼ਾਰ ਜਾਣਾ ਪਊਗਾ, ਜਿਹੜੀ ਡਰੈਸ ਸ਼ਾਮ ਨੂੰ ਹੈ ਨਾ ਵੀ ਇਹਨੇ ਪਾਉਣੀ ਹੈਗੀ ਤੇਰੇ ਸਾਲੇ ਨੇ ਵਿਆਹ 'ਤੇ ਹਲਦੀ ਵੇਲੇ, ਜਾਗੋ ਵੇਲੇ ਜਿਹੜੀ ਹੈ ਨਾ ਸ਼ੇਰਵਾਨੀ ਆਪਾਂ ਪਾਉਣੀ ਸੀਗੀ, ਵੀ ਉਹ ਨਾ ਟਾਈਟ ਆ ਗਈ ਥੋੜ੍ਹੀ ਜਿਹੀ, ਵੀ ਉਹ ਤਾਂ ਪੈਂਦੀ ਨਹੀਂ ਉਹਦੇ, ਵੀ ਹਲਦੀ 'ਤੇ ਟਾਈਮ ਹੈ ਨਾ ਉਹ ਆ, ਵੀ ਇਹੀ ਪਾਉਣੀ ਜ਼ਰੂਰੀ ਆ, ਵੀ ਤੂੰ ਇਹਦਾ ਨਾ ਸਾਈਜ਼ ਚੇਂਜ ਕਰਕੇ ਲਿਆ। ਉਹ ਕਹਿੰਦਾ, ਠੀਕ ਆ ਮੰਮੀ। ਚਲੋ ਚਲਿਆ ਜਾਂਦਾ ਅਤੇ ਉਹ ਸੋਚਦਾ ਵੀ ਮੰਮੀ ਨੂੰ ਵੀ ਲੈ ਕੇ ਆਉਣਾ ਸੀ। ਅਤੇ ਇੰਨੇ ਸੋਨੀਆ ਜਿਹੜੀ ਉਹ ਫੋਨ ਕਰ ਦਿੰਦੀ ਆਪਦੀ ਸੱਸ ਨੂੰ ਕਿ ਮੰਮੀ, ਇਹਨਾਂ ਤੋਂ ਨਹੀਂ ਲੈਣ ਆਇਆ ਜਾਣਾ, ਇਹ ਤਾਂ ਬਿਜੀ ਨੇ, ਬਾਜ਼ਾਰ ਗਏ ਨੇ, ਚੱਲ ਤੁਸੀਂ ਐਂ ਕਰੋ ਬੱਸ ਚੜ੍ਹ ਆਓ। ਸੋਨੀਆ ਦੀ ਸੱਸ ਨੇ ਕਦੇ ਵੀ ਐਂ ਕੀਤਾ ਨਹੀਂ ਸੀ, ਪਰ ਫਿਰ ਵੀ ਉਹ ਆਪਣੇ ਪੁੱਤ ਨੂੰ ਫੋਨ ਲਾ ਕੇ ਵੇਖਦੀ ਆ, ਅੱਗੋਂ ਉਹਦੇ ਪੁੱਤ ਦਾ ਫੋਨ ਨਹੀਂ ਲੱਗਦਾ। ਚਲੋ ਉਹ ਆਪਣਾ ਬੈਗ ਪੈਕ ਕਰਦੀ ਆ ਅਤੇ ਬੱਸ ਚੜ੍ਹ ਆਉਂਦੀ ਆ। ਬੱਸ ਚੜ੍ਹ ਕੇ ਆਉਂਦੀ ਆ ਜਦੋਂ ਨੂੰ, ਉਦੋਂ ਨੂੰ ਜੱਗੀ ਆ ਜਿਹੜਾ ਉਹ ਵੀ ਆ ਜਾਂਦਾ ਘਰੇ। ਅਤੇ ਜਦੋਂ ਉਹ ਆਪਦੀ ਸੋਨੀਆ ਆਪਦੀ ਸੱਸ ਨੂੰ ਸਾਰੇ ਰਿਸ਼ਤੇਦਾਰਾਂ ਨਾਲ ਮਿਲਾਉਂਦੀ ਆ ਅਤੇ ਸਾਰਿਆਂ ਦੇ ਸਾਹਮਣੇ ਕਹਿੰਦੀ, ਮੰਮੀ ਤੁਸੀਂ ਬੱਸ 'ਤੇ ਆ ਗਏ? ਕਹਿੰਦੀ, ਹਾਂ, ਫਿਰ ਤੁਸੀਂ ਤਾਂ ਬੱਸ 'ਤੇ ਸਫ਼ਰ ਕਰ ਲੈਂਦੇ ਹੋ ਨਾ, ਮੈਂ ਤਾਂ ਕਦੇ ਗੱਡੀ ਤੋਂ ਬਿਨਾਂ ਆਈ ਨਹੀਂ ਗੀ, ਅਤੇ ਚੱਲ ਕਹਿੰਦੀ ਵਧੀਆ ਕੀਤਾ ਤੁਸੀਂ ਬੱਸ 'ਤੇ ਆ ਗਏ।
ਸੋਨੀਆ ਦੀ ਸੱਸ ਉਹਦੇ ਵੱਲ ਹੈਰਾਨੀ ਭਰੀਆਂ ਨਜ਼ਰਾਂ ਨਾਲ ਵੇਖਦੀ ਆ ਵੀ ਆਪੇ ਤਾਂ ਮੈਨੂੰ ਕਿਹਾ ਕਿ ਹਨਾ ਬੱਸ ਤੇ ਆ ਜਾ, ਤੇ ਆਪੇ ਹਨਾ ਸਾਰਿਆਂ ਨੂੰ ਸੁਣਾ ਕੇ ਕਹਿ ਰਹੀ ਆ ਵੀ ਤੁਸੀਂ ਬੱਸ ਤੇ ਆਏ ਹੋ। ਚੱਲ ਉਹ ਨਾ ਸੋਚਦੀ ਆ ਕਿ ਇਹਦੀ ਮੱਤ ਹੀ ਇੰਨੀ ਕੁ ਹੈਗੀ। ਸਾਰੇ ਰਿਸ਼ਤੇਦਾਰ ਆ ਜਿਹੜੇ ਉਹ ਸੋਨੀਆ ਵੱਲ ਵਿਟਰ ਵਿਟਰ ਵੇਖਦੇ ਆ। ਜੱਗੀ ਨੂੰ ਇਹ ਸਾਰੀਆਂ ਗੱਲਾਂ ਸੁਣ ਜਾਂਦੀਆਂ, ਪਰ ਉਹ ਬੋਲਦਾ ਨਹੀਂ, ਕਿਉਂਕਿ ਉਹ ਨਹੀਂ ਚਾਹੁੰਦਾ ਸੀ ਕਿ ਮੈਂ ਆਪਣੇ ਸਹੁਰਿਆਂ ਦੇ ਘਰ ਹਨਾ ਆਪਣੇ ਘਰ ਵਾਲੀ ਨੂੰ ਕੁਛ ਕਹਾਂ। ਤੇ ਚਲੋ ਉਸ ਤੋਂ ਬਾਅਦ ਸੋਨੀਆ ਦੀ ਜਿਹੜੀ ਸੱਸ ਆ ਉਹ ਕਹਿੰਦੀ, ਪੁੱਤ ਤੂੰ ਸਾਰੇ ਗਹਿਣੇ ਲੈ ਆਈ ਸੀ ਨਾ? ਉਹ ਕਹਿੰਦੀ, ਹਾਂ ਮੰਮੀ ਲੈ ਆਈ ਸੀ। ਲੈ ਕਹਿੰਦੀ, ਵੱਡਾ ਹਾਰ ਤਾਂ ਤੂੰ ਲੈ ਕੇ ਨਹੀਂ ਆਈ ਜਿਹੜਾ ਮੈਂ ਤੇਰੇ ਵਾਸਤੇ ਇੰਨੇ ਸ਼ੌਂਕ ਨਾਲ ਬਣਵਾਇਆ ਸੀ। ਚਲੋ ਕੱਢ ਕੇ ਜਦੋਂ ਹਾਰ ਵਿਖਾਉਂਦੀ ਆ, ਉਹ ਕਹਿੰਦੀ, ਮੰਮੀ ਤੁਸੀਂ ਇਹਨੂੰ ਵੱਡਾ ਹਾਰ ਕਹਿੰਦੇ ਹੋ, ਇਹ ਵੱਡਾ ਹਾਰ ਨਹੀਂ ਹੁੰਦਾ। ਕਹਿੰਦੀ ਵੱਡਾ ਹਾਰ ਤਾਂ ਮੇਰੀ ਮੰਮੀ ਨੇ ਕਰਵਾਇਆ ਮੇਰੀ ਭਰਜਾਈ ਵਾਸਤੇ। ਤੇ ਫੋਨ ਚੋਂ ਕੱਢ ਕੇ ਫੋਟੋ ਦਿਖਾਉਣ ਲੱਗ ਜਾਂਦੀ ਆ, ਆਹ ਹੁੰਦਾ ਕਹਿੰਦੀ ਵੱਡਾ ਹਾਰ, ਤੇ ਆਹ ਦੇਖੀ ਇਹ ਹੈਗਾ ਨਾ ਰਾਣੀ ਹਾਰ, ਵੀ ਪੂਰੇ 10 ਤੋਲਿਆਂ ਦਾ ਬਣਿਆ ਇਹ, ਮੇਰੀ ਭਰਜਾਈ ਨੇ ਆਪਣੀ ਪਸੰਦ ਦਾ ਕਰਵਾਇਆ। ਉਹ ਕਹਿੰਦੀ, ਪੁੱਤ ਵੀ ਜਦੋਂ ਵਿਆਹ ਵੇਲੇ ਤੇਰੇ ਗਹਿਣੇ ਕਰਵਾਏ ਆ ਉਦੋਂ ਵੀ ਅਸੀਂ ਤੇਰੀ ਪਸੰਦ ਦੇ ਕਰਵਾਏ ਆ ਹਨਾ, ਵੀ ਹੁਣ ਤੈਨੂੰ ਇਹ ਹਾਰ ਛੋਟਾ ਲੱਗਣ ਲੱਗ ਗਿਆ, ਵੀ ਦੇਖ ਸੋਨਾ ਇਹ ਚਲੋ 7 ਤੋਲਿਆਂ ਦਾ, ਉਹ 10 ਦਾ, ਵੀ ਬਾਕੀ ਸਭ ਦੀ ਆਪਣੀ ਆਪਣੀ ਹੈਸੀਅਤ ਹੁੰਦੀ ਆ, ਵੀ ਇਹ ਵੀ ਤਾਂ ਤੇਰੀ ਪਸੰਦ ਦਾ ਹੀ ਬਣਵਾਇਆ। ਕਹਿੰਦੀ ਹਾਂ ਹਾਂ ਉਹ ਤਾਂ ਠੀਕ ਹੈ, ਪਰ ਕਹਿੰਦੀ ਜਿਹੜਾ ਮੇਰੀ ਭਰਜਾਈ ਦਾ ਹਾਰ ਆ ਉਹਦੀ ਕਹਿੰਦੀ ਅਲੱਗ ਹੀ ਗੱਲ ਆ, ਮੈਂ ਤਾਂ ਕਹਿੰਦੀ ਇਹ ਹਾਰ ਨਹੀਂ ਮੈਂ ਪਾਉਂਦੀ, ਕਹਿੰਦੀ ਉਹਦੇ ਮੇਰੀ ਭਾਬੀ ਦੇ ਹਾਰ ਕੋਲੇ ਤਾਂ ਮੇਰਾ ਹਾਰ ਛੋਟਾ ਲੱਗੂਗਾ। ਚੱਲ ਸੋਨੀਆ ਦੀ ਸੱਸ ਆ ਜਿਹੜੀ ਉਹ ਹਾਰ ਵਾਲਾ ਜਿਹੜਾ ਬਾਕਸ ਆ ਉਹਨੂੰ ਬੰਦ ਕਰਕੇ ਆਪਣੇ ਪਰਸ 'ਚ ਹੀ ਪਾ ਲੈਂਦੀ ਆ। ਜੱਗੀ ਇਹ ਸਾਰਾ ਕੁਝ ਸੁਣ ਰਿਹਾ ਸੀ। ਉਹ ਵੇਖਦਾ ਸੀਗਾ ਕਿ ਇਹ ਹਰ ਇੱਕ ਗੱਲ ਤੇ ਮੇਰੀ ਮਾਂ ਨੂੰ ਨੀਚਾ ਦਿਖਾਉਣੋਂ ਨਹੀਂ ਹਟਦੀ, ਵੀ ਇੱਥੇ ਵੀ ਨਹੀਂ ਹਟਦੀ। ਉਹ ਚੁੱਪ ਕਰਕੇ ਸਾਰੀ ਗੱਲ ਆ ਜਿਹੜੀ ਪਾਣੀ ਵਾਂਗੂ ਪੀ ਜਾਂਦਾ ਤੇ ਆਪਣੀ ਮੰਮੀ ਨੂੰ ਕਹਿੰਦਾ, ਮੰਮਾ ਮੇਰੀ ਗੱਲ ਸੁਣੋ। ਉਹ ਕਹਿੰਦੀ, ਹਾਂ ਪੁੱਤ। ਕਹਿੰਦਾ, ਚੱਲ ਜ਼ਰੂਰੀ ਕੰਮ ਆ, ਆਪਾਂ ਕਿਤੇ ਜਾ ਕੇ ਆਉਣੇ ਆ। ਉਹ ਕਹਿੰਦੀ ਵੀ ਕੀ ਜ਼ਰੂਰੀ ਕੰਮ ਆ? ਉਹ ਕਹਿੰਦਾ, ਆ ਜਾਓ ਗੱਡੀ 'ਚ ਤਾਂ ਬੈਠੋ। ਚਲੋ ਉਹ ਆਪਣਾ ਪੰਮੀ ਦਾ ਪਰਸ ਫੜਦਾ ਤੇ ਗੱਡੀ 'ਚ ਬਿਠਾ ਲੈਂਦਾ। ਗੱਡੀ 'ਚ ਬਿਠਾ ਕੇ ਜਾਣ ਲੱਗਦਾ। ਥੋੜ੍ਹੀ ਦੂਰ ਜਾ ਕੇ ਉਹਦੀ ਮਾਂ ਕਹਿੰਦੀ, ਪੁੱਤ ਆਪਾਂ ਕਿੱਥੇ ਚੱਲੇ ਆ? ਕਹਿੰਦਾ, ਮਾਂ ਤੈਨੂੰ ਪਤਾ ਨਹੀਂ, ਤੇਰੀ ਨੂੰਹ ਤੇਰੀ ਗੱਲ-ਗੱਲ ਤੇ ਬੇਇੱਜ਼ਤੀ ਕਰ ਰਹੀ ਸੀ, ਆਪਾਂ ਇੱਥੇ ਬੇਇੱਜ਼ਤੀ ਕਰਾਉਣ ਨੂੰ ਆਏ ਆ? ਮੈਂ ਤਾਂ ਕਿੰਨੇ ਦਿਨਾਂ ਦਾ ਆਇਆ, ਇੱਕ ਮਿੰਟ ਨਹੀਂ ਖੜਿਆ, ਪੂਰੀ ਜ਼ਿੰਮੇਵਾਰੀ ਨਾਲ ਇਹਦੇ ਪੇਕਿਆਂ ਦੇ ਘਰੇ ਕੰਮ ਕਰਦਾ, ਤੇ ਇਹ ਤੈਨੂੰ ਗੱਲ-ਗੱਲ ਤੇ ਨੀਚਾ ਦਿਖਾਉਂਦੀ ਆ, ਵੀ ਇਹ ਸੰਸਕਾਰ ਨੇ ਇਹਦੇ, ਮੈਂ ਨਹੀਂ ਇੱਥੇ ਰੁਕਦਾ। ਉਹ ਕਹਿੰਦੀ, ਨਾ ਪੁੱਤ, ਤੇਰੇ ਸਾਲੇ ਦਾ ਵਿਆਹ ਗਾ, ਪਹਿਲਾ ਵਿਆਹ, ਹਜੇ ਤੁਹਾਡੇ ਵਿਆਹ ਨੂੰ ਵੀ ਕਿੰਨਾ ਕੁ ਟਾਈਮ ਹੋਇਆ, ਅਗਲਾ ਕਹਿ ਦੂ ਪ੍ਰਾਹੁਣਾ ਗੁੱਸੇ ਹੋ ਹੋ ਭੱਜਦਾ। ਕਹਿੰਦਾ, ਨਹੀਂ, ਇਹਦਾ ਕੋਈ ਰਿਸ਼ਤੇਦਾਰ, ਇਹਦਾ ਮਾਂ ਪਿਓ ਨੂੰ ਕੋਈ ਟੋਕਦਾ ਨਹੀਂ ਹੈਗਾ, ਸਾਰੇ ਖੜੇ ਸੁਣੀ ਜਾਂਦੇ ਸੀ, ਇਹਨਾਂ ਦਾ ਫਰਜ਼ ਨਹੀਂ ਬਣਦਾ। ਚੱਲ ਕਹਿੰਦਾ ਆ ਮੈਂ ਨਹੀਂ ਕਹਿੰਦਾ ਆਉਣਾ ਗਾ, ਆਪੇ ਦੇਖ ਲੈਣ ਦੇ ਵਿਆਹ, ਕਹਿੰਦਾ ਜਦੋਂ ਵਿਆਹ ਦੇਖ ਲਿਆ ਉਦੋਂ ਲੈ ਜਾਊਂਗਾ। ਚਲੋ ਗੁੱਸੇ 'ਚ ਹੁੰਦਾ ਤੇ ਸੋਨੀਆ ਦੀ ਸੱਸ ਉਹਨੂੰ ਕੁਛ ਕਹਿਣ ਹੀ ਲੱਗਦੀ ਆ। ਅੱਗੋਂ ਸੋਨੀਆ ਦਾ ਫੋਨ ਆ ਜਾਂਦਾ ਜੱਗੀ ਨੂੰ। ਚਲੋ ਫੋਨ ਚੱਕ ਲੈਂਦਾ, ਉਹਨੂੰ ਕਹਿੰਦੀ, ਜੱਗੀ ਤੁਸੀਂ ਕਿੱਥੇ ਹੋ? ਉਹ ਕਹਿੰਦਾ, ਮੈਂ ਤਾਂ ਘਰ ਚੱਲਿਆ ਮੰਮੀ ਨੂੰ ਲੈ ਕੇ। ਕਹਿੰਦੀ, ਕਿਉਂ, ਘਰ ਜਾਣ ਨੂੰ ਕੀ ਹੋ ਗਿਆ? ਉਹ ਕਹਿੰਦਾ, ਬਸ ਤੂੰ ਕਹਿੰਦਾ ਆਪਦੇ ਪੇਕਿਆਂ ਦੇ ਗੁਣ ਗਾ, ਤੁਹਾਡੇ ਵੱਡੇ ਹਾਰ ਆ, ਤੁਹਾਡੀਆਂ ਵੱਡੀਆਂ ਗੱਲਾਂ ਨੇ, ਅਸੀਂ ਤਾਂ ਮਾਂ ਪੁੱਤ ਇਹੋ ਜਿਹੀ ਆ, ਤੂੰ ਜਦੋਂ ਵਿਆਹ ਵੇਖ ਲਿਆ ਮੈਨੂੰ ਫੋਨ ਕਰਦੀਂ, ਮੈਂ ਤੈਨੂੰ ਲੈ ਜਾਊਂਗਾ। ਉਹ ਕਹਿੰਦੀ, ਜੱਗੀ ਘਰੇ ਤਾਂ ਬਹੁਤ ਵੱਡੀ ਗੱਲ ਹੋ ਗਈ। ਉਹ ਕਹਿੰਦਾ, ਕੀ ਹੋ ਗਿਆ? ਕਹਿੰਦੀ, ਮੇਰੇ ਪਾਪਾ ਨਾ ਗਹਿਣੇ ਲੈਣ ਗਏ ਸੀ ਮੇਰੀ ਭਰਜਾਈ ਦੇ, ਤੇ ਜਦੋਂ ਕਹਿੰਦੀ ਉਹ ਸੁਨਿਆਰੇ ਤੋਂ ਨਿਕਲੇ ਤੇ ਦੋ ਲੁਟੇਰੇ ਉਹਨਾਂ ਦੇ ਮਗਰ ਪੈ ਗਏ, ਨਾਲੇ ਤਾਂ ਉਹਨਾਂ ਨੇ ਪਾਪਾ ਦੇ ਸੱਟਾਂ ਮਾਰੀਆਂ ਤੇ ਨਾਲੇ ਸਾਰੇ ਗਹਿਣੇ ਖੋਹ ਕੇ ਫਰਾਰ ਹੋ ਗਏ, ਤੇ ਦੇਖ ਕੱਲ੍ਹ ਸਵੇਰੇ ਤਾਂ ਬਰਾਤ ਤੁਰਨੀ ਹੈਗੀ।
ਤੇ ਗਹਿਣੇ ਕਿਹੜੇ ਲੈ ਕੇ ਜਾਵਾਂਗੇ ਭਾਬੀ ਵਾਸਤੇ? ਤੇ ਜੇ ਪੈਲੇਸ 'ਚ ਗਹਿਣੇ ਨਾ ਲੈ ਕੇ ਗਏ, ਉੱਥੇ ਉਹਦੇ ਪੇਕਿਆਂ ਨੂੰ ਕੀ ਦਿਖਾਵਾਂਗੇ? ਐਂ ਤਾਂ ਨੱਕ ਵੱਢਿਆ ਜਾਊਗਾ। ਹੁਣ ਸੁਨਿਆਰੇ ਕਹਿੰਦੇ ਆ ਵੀ ਇੰਨੀ ਛੇਤੀ ਤਾਂ ਗਹਿਣੇ ਤਿਆਰ ਨਹੀਂ ਹੁੰਦੇ, ਵੀ ਉਹ ਤਾਂ ਆਰਡਰ ਤੇ ਤਿਆਰ ਕਰਦੇ ਹੈਗੇ, ਤੇ ਹੁਣ ਕੀ ਕਰੀਏ? ਜੱਗੀ ਸੋਚਦਾ ਵੀ ਇਹਨੂੰ ਹੁਣ ਪਤਾ ਲੱਗੂਗਾ। ਉਹ ਕਹਿੰਦਾ ਵੀ ਫਿਰ ਮੈਂ ਕੀ ਦੱਸਾਂ ਕੀ ਕਰੀਏ? ਕਹਿੰਦਾ ਵੀ ਤੁਹਾਡੀਆਂ ਵੱਡੀਆਂ ਗੱਲਾਂ ਨੇ ਤੇਰੇ ਮੰਮੀ ਪਾਪਾ ਦੀਆਂ ਸਭ ਦੀਆਂ, ਤੁਸੀਂ ਕਰ ਲਓ ਹੀਲਾ। ਕਹਿੰਦੀ ਨਹੀਂ ਨਹੀਂ ਜੱਗੀ, ਐਂ ਤਾਂ ਬਹੁਤ ਬੇਇੱਜ਼ਤੀ ਵਾਲੀ ਗੱਲ ਆ। ਕਹਿੰਦੀ ਪਲੀਜ਼ ਤੁਸੀਂ ਐਂ ਕਰੋ, ਤੁਸੀਂ ਜਿਹੜੇ ਮੇਰੇ ਵਾਲੇ ਗਹਿਣੇ ਬਾਕਸ ਮੰਮੀ ਮੋੜ ਕੇ ਲੈ ਗਏ, ਤੁਸੀਂ ਉਹ ਲੈ ਆਓ ਨਾ। ਉਹ ਕਹਿੰਦਾ ਨਹੀਂ ਨਹੀਂ, ਉਹ ਤਾਂ ਛੋਟੇ ਗਹਿਣੇ ਆ, ਉਹਨਾਂ ਨਾਲ ਤਾਂ ਫਿਰ ਤੇਰੀ ਜਿਹੜੀ ਪੇਕਿਆਂ ਦੀ ਤੇ ਤੇਰੀ ਉੱਥੇ ਬੇਇੱਜ਼ਤੀ ਹੋ ਜਾਊਗੀ, ਛੋਟੇ ਗਹਿਣੇ ਤੇਰੀ ਭਰਜਾਈ ਨੂੰ ਕਿੱਥੋਂ ਪਸੰਦ ਆਉਣੇ ਆ। ਕਹਿੰਦੀ ਓਹੋ ਜੱਗੀ, ਉਹਨਾਂ ਨੂੰ ਕਿਹੜਾ ਦਿਖਾਇਆ ਹੋਇਆ ਵੀ ਆਪਾਂ ਕਿਹੜੇ ਗਹਿਣੇ ਬਣਾਉਣੇ ਨੇਗੇ, ਵੀ ਕਿਹੜੇ ਬਣਵਾਏ ਨੇਗੇ, ਇਹਨਾਂ ਗਹਿਣਿਆਂ ਨੂੰ ਕੀ ਹੋਇਆ? ਕਹਿੰਦੀ ਤੇ ਐਂ ਤਾਂ ਕਹਿੰਦੀ ਜੇ ਬਿਨਾਂ ਗਹਿਣਿਆਂ ਤੋਂ ਗਏ ਤਾਂ ਬਾਹਲੀ ਬੇਇੱਜ਼ਤੀ ਹੋ ਜਾਊਗੀ। ਤੇ ਉਹ ਚਲੋ ਇੱਕ ਦੋ ਵਾਰੀ ਤਾਂ ਮਨਾ ਕਰਦਾ, ਫਿਰ ਉਹਦੀ ਸੱਸ ਆ ਜਿਹੜੀ ਫੋਨ ਫੜ ਲੈਂਦੀ ਆ ਤੇ ਉਹ ਕਹਿੰਦੀ ਵੀ ਕੀ ਗੱਲ ਹੋ ਗਈ ਪੁੱਤ? ਫਿਰ ਉਹੀ ਸਾਰੀ ਗੱਲ ਸੋਨੀਆ ਆਪਣੀ ਸੱਸ ਨੂੰ ਦੱਸਦੀ ਆ। ਤੇ ਅੱਗੋਂ ਉਹਦੀ ਸੱਸ ਕਹਿੰਦੀ ਕੋਈ ਨਹੀਂ, ਇਹ ਤਾਂ ਕਮਲਾ ਗਾ, ਵੀ ਮੈਂ ਲੈ ਕੇ ਆਉਣੀ ਆ। ਚਲੋ ਆਪਣੇ ਪੁੱਤ ਨੂੰ ਸਹੁੰ ਪਾ ਕੇ ਮੋੜ ਲੈਂਦੀ ਆ ਤੇ ਉਹ ਮੁੜ ਜਾਂਦੇ ਆ। ਤੇ ਜਾ ਕੇ ਸੋਨੀਆ ਦੀ ਸੱਸ ਸਾਰੇ ਗਹਿਣੇ ਆ ਜਿਹੜੇ ਉਹਨੂੰ ਫੜਾ ਦਿੰਦੀ ਆ। ਤੇ ਅਗਲੇ ਦਿਨ ਉਹ ਚਲੋ ਚਾਈਂ ਚਾਈਂ ਵਿਆਹੁਣ ਜਾਂਦੇ ਆ। ਉਹ ਗਹਿਣੇ ਆ ਜਿਹੜੇ ਉਹਦੀ ਭਰਜਾਈ ਦੇ ਪੇਕਿਆਂ ਨੂੰ ਦਿਖਾਏ ਜਾਂਦੇ ਆ, ਰਿਸ਼ਤੇਦਾਰਾਂ ਨੂੰ ਦਿਖਾਏ ਜਾਂਦੇ ਆ ਤੇ ਸਾਰੇ ਗਹਿਣਿਆਂ ਦੀ ਬੜੀ ਤਾਰੀਫ ਕਰਦੇ ਆ। ਕਹਿੰਦੇ ਵੀ ਇੰਨੇ ਸੋਹਣੇ ਗਹਿਣੇ, ਵੀ ਇਹ ਤਾਂ ਇਹਦੇ ਰੂਪ ਨੂੰ ਹੋਰ ਵੀ ਚਾਰ ਚੰਨ ਲਾ ਦੇਣਗੇ। ਜਦੋਂ ਸਾਰੇ ਜਾਣੇ ਗਹਿਣਿਆਂ ਦੀ ਤਾਰੀਫ ਕਰਦੇ ਆ, ਫਿਰ ਸੋਨੀਆ ਜਿਹੜੀ ਉਹ ਨੀਵੀਂ ਪਾ ਲੈਂਦੀ ਆ ਤੇ ਸੋਨੀਆ ਦੀ ਸੱਸ ਤੇ ਜੱਗੀ ਖੁਸ਼ ਹੋ ਜਾਂਦੇ ਆ ਤੇ ਸੋਨੀਆ ਦੇ ਜਿਹੜੇ ਪੇਕਿਆਂ ਦੇ ਰਿਸ਼ਤੇਦਾਰ ਹੁੰਦੇ ਉਹ ਵੀ ਸਾਰੇ ਖੁਸ਼ ਹੁੰਦੇ ਹੈਗੇ। ਤੇ ਚਲੋ ਸੋਨੀਆ ਦੇ ਭਰਾ ਦਾ ਵਿਆਹ ਹੋ ਜਾਂਦਾ, ਭਰਜਾਈ ਆ ਜਿਹੜੀ ਉਹ ਵਿਆਹ ਕੇ ਘਰ ਆ ਜਾਂਦੀ ਆ। ਫਿਰ ਉਸ ਤੋਂ ਬਾਅਦ ਸੋਨੀਆ ਜਿਹੜੀ ਉਹ ਕਹਿੰਦੀ ਵੀ ਮੰਮੀ, ਹੁਣ ਮੈਂ ਆਪਣੀ ਭਰਜਾਈ ਤੋਂ ਗਹਿਣੇ ਕਿਵੇਂ ਲਹਾਵਾਂ ਹਨਾ, ਵੀ ਜਦੋਂ ਇਹਨੂੰ ਪਾ ਹੀ ਦਿੱਤੇ ਨੇ, ਦੇਖ ਹੀ ਲਏ। ਉਹ ਕਹਿੰਦੀ ਪੁੱਤ ਤੂੰ ਗਹਿਣੇ ਲਹਾਉਣੇ ਵੀ ਕਿਉਂ ਆਗੇ? ਕੋਈ ਨਾ, ਕਹਿੰਦੀ ਕੋਈ ਨਾ, ਤੇਰਾ ਤੇ ਤੇਰੀ ਭਰਜਾਈ ਦਾ ਕਿਹੜਾ ਕੁਛ ਵੰਡਿਆ ਗਾ, ਗਹਿਣੇ ਕਿਤੇ ਨਹੀਂ ਜਾਂਦੇ, ਲਹਾਉਣੇ ਨਹੀਂ ਹੈਗੇ। ਤੇ ਫਿਰ ਜਿਹੜੀ ਸੋਨੀਆ ਦੀ ਮੰਮੀ ਆ ਉਹ ਆਪਣੀ ਕੁੜਮਣੀ ਨੂੰ ਸਾਈਡ ਤੇ ਕਰਕੇ ਕਹਿੰਦੀ ਆ, ਭੈਣ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਇੱਜ਼ਤ ਰੱਖੀ, ਇਹ ਗਹਿਣੇ ਤਾਂ ਹੁਣ ਅਸੀਂ ਆਪਣੀ ਨੂੰਹ ਨੂੰ ਪਾਤੇ, ਵੀ ਇਹੋ ਜਿਹੇ ਸੇਮ ਗਹਿਣੇ ਅਸੀਂ ਬਣਵਾ ਕੇ ਸੋਨੀਆ ਨੂੰ ਬਾਅਦ ਦੇ ਵਿੱਚ ਦੇ ਦਾਂਗੇ, ਵੀ ਚਲੋ ਉਹ ਤਾਂ ਜਿਹੜੇ ਜਾਣੇ ਸੀ ਗਏ ਹਨਾ, ਚੋਰੀ ਹੋ ਗਏ ਜਿਹੜੇ, ਪਰ ਇਹਨਾਂ ਗਹਿਣਿਆਂ ਨੇ ਸਾਡੀ ਇੱਜ਼ਤ ਰੱਖਤੀ। ਤੇ ਫਿਰ ਅੱਗੋਂ ਸੋਨੀਆ ਦੀ ਜਿਹੜੀ ਸੱਸ ਆ ਉਹਦੀ ਮਾਂ ਨੂੰ ਕਹਿੰਦੀ, ਭੈਣ ਜੀ ਵੀ ਛੋਟੇ ਵੱਡੇ ਗਹਿਣਿਆਂ ਦੀ ਗੱਲ ਨਹੀਂ ਹੁੰਦੀ, ਵੀ ਤੁਹਾਡੀ ਬੇਟੀ ਤੁਹਾਡੇ ਸਾਹਮਣੇ ਹਨਾ ਕਿਵੇਂ ਮੇਰੀ ਬੇਇੱਜ਼ਤੀ ਕਰ ਰਹੀ ਸੀ ਗਹਿਣਿਆਂ ਨੂੰ ਲੈ ਕੇ, ਜਾਂ ਜਿੱਦਣ ਤੁਸੀਂ ਮਿਲਣ ਗਏ ਉਦਣ ਵੀ ਨੋਟ ਕੀਤਾ ਹੋਊ, ਵੀ ਇਹ ਨਿੱਕੀਆਂ ਨਿੱਕੀਆਂ ਗੱਲਾਂ ਨਾ ਤੁਸੀਂ ਆਪਣੀ ਧੀ ਨੂੰ ਸਮਝਾਇਆ ਕਰੋ, ਵੀ ਮੈਂ ਤਾਂ ਸਾਰਾ ਦਿਨ ਹਨਾ ਕੋਸ਼ਿਸ਼ ਕਰਦੀ ਹਾਂ ਕਿ ਇਹ ਮੇਰੀਆਂ ਧੀਆਂ ਵਾਂਗੂ ਰਹੇ, ਪਰ ਇਹ ਮੇਰੀ ਗੱਲ ਸੁਣਦੀ ਨਹੀਂ ਹੈਗੀ। ਤਾਂ ਅੱਗੋਂ ਸੋਨੀਆ ਦੀ ਮਾਂ ਜਿਹੜੀ ਉਹ ਆਪਣੀ ਕੁੜਮਣੀ ਤੋਂ ਮਾਫੀ ਮੰਗਦੀ ਆ, ਕਹਿੰਦੀ ਵੀ ਤੁਸੀਂ ਸਾਡੀ ਇੱਜ਼ਤ ਰੱਖੀ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਵੀ ਅੱਜ ਤੋਂ ਬਾਅਦ ਕਦੇ ਵੀ ਸ਼ਿਕਾਇਤ ਦਾ ਮੌਕਾ ਨਹੀਂ ਮਿਲੂਗਾ।
ਚੱਲ ਉਹ ਆਪਣੀ ਕੁੜਮਣੀ ਨੂੰ ਵਿਦਾ ਕਰਦੀ ਹੈ ਤੇ ਉਹ ਕਹਿੰਦੀ ਵੀ ਸੋਨੀਆ ਨੂੰ ਅਸੀਂ 2 ਦਿਨ ਠਹਿਰ ਕੇ ਛੱਡ ਆਵਾਂਗੇ। ਤੇ ਉਹ ਕਹਿੰਦੀ ਵੀ ਕੋਈ ਗੱਲ ਨਹੀਂ, ਚੱਲ ਐਂ ਤਾਂ ਜੱਗੀ ਵੀ ਲੈ ਜੂ। ਕਹਿੰਦੀ ਨਹੀਂ, ਜੱਗੀ ਨਹੀਂ ਲੈਣ ਆਊਗਾ, ਅਸੀਂ ਆਪੇ ਛੱਡ ਕੇ ਆਵਾਂਗੇ। ਚਲੋ ਜੱਗੀ ਤੇ ਉਹਦੀ ਮਾਂ ਜਿਹੜੇ ਵਿਆਹ ਵੇਖ ਕੇ ਵਾਪਸ ਆ ਜਾਂਦੇ ਆ। ਉਸ ਤੋਂ ਬਾਅਦ 2 ਦਿਨ ਫਿਰ ਸੋਨੀਆ ਦੇ ਮੰਮੀ ਡੈਡੀ ਆ ਜਿਹੜੇ ਉਹ ਸੋਨੀਆ ਨੂੰ ਸਮਝਾਉਂਦੇ ਆ ਕਿ ਸੋਨੀਆ ਪੁੱਤ, ਤੂੰ ਸਹੁਰੇ ਘਰ ਚਲੀ ਗਈ ਆ, ਹੁਣ ਪੇਕਿਆਂ ਦੇ ਘਰੇ ਗੱਲ ਹੋਰ ਹੁੰਦੀ ਆ, ਨਾਲੇ ਹੁਣ ਤੇਰੀ ਭਰਜਾਈ ਵੀ ਆ ਗਈ ਆ ਇੱਥੇ, ਜਿਹੋ ਜਿਹਾ ਬਿਹੇਵ ਤੂੰ ਆਪਣੇ ਸੱਸ ਸਹੁਰੇ ਨਾਲ ਕਰੇਂਗੀ, ਉਹੇ ਜਿਹਾ ਤੇਰੀ ਭਰਜਾਈ ਸਾਡੇ ਨਾਲ ਕਰੂਗੀ। ਦੇਖ ਹੁਣ ਤੂੰ ਛੋਟੀ ਨਹੀਂ ਹੈਗੀ, ਤੂੰ ਵਿਆਹੀ ਗਈ ਆ ਤੇ ਤੈਨੂੰ ਘਰ ਦੇ ਕਾਇਦੇ ਕਾਨੂੰਨ ਜ਼ਿੰਮੇਵਾਰੀਆਂ ਤੋਂ ਨਾ ਤੈਨੂੰ ਪਾਸਾ ਨਹੀਂ ਵੱਟਣਾ ਚਾਹੀਦਾ, ਤੈਨੂੰ ਇਹ ਚੀਜ਼ਾਂ ਸਿੱਖਣੀਆਂ ਪੈਣਗੀਆਂ। ਤੇਰੀ ਸੱਸ ਤੇ ਤੇਰਾ ਪਤੀ ਇੰਨਾ ਕਰਦੇ ਆ, ਜਦੋਂ ਅਸੀਂ ਗਏ ਉਹਨਾਂ ਨੇ ਸਾਨੂੰ ਕਿੰਨੀ ਸਾਡੀ ਆਓ ਭਗਤ ਕੀਤੀ, ਕਿੰਨਾ ਸਾਡੀ ਰਿਸਪੈਕਟ ਕੀਤੀ, ਤੇ ਤੂੰ ਉੱਥੇ ਵੀ ਆਪਦੇ ਪੇਕਿਆਂ ਦੇ ਗੁਣਗਾਨ ਤੇ ਇੱਥੇ ਵੀ ਤੂੰ ਸਾਰੇ ਰਿਸ਼ਤੇਦਾਰਾਂ 'ਚ ਆਪਦੀ ਸੱਸ ਦੀ ਬੇਇੱਜ਼ਤੀ ਕਰ ਰਹੀ ਸੀ। ਦੇਖ ਪੁੱਤ, ਅਸੀਂ ਤਾਂ ਇਹ ਚੀਜ਼ ਬਰਦਾਸ਼ਤ ਨਹੀਂ ਕਰਾਂਗੇ। ਜੇ ਤੂੰ ਇਹੀ ਕੰਮ ਕਰਨੇ ਹੈਗੇ, ਅਸੀਂ ਤਾਂ ਨਹੀਂ ਤੈਨੂੰ ਕਹਾਂਗੇ ਵੀ ਤੂੰ ਇੱਥੇ ਆ, ਕੱਲ੍ਹ ਨੂੰ ਆ ਕੇ ਤੂੰ ਆਪਦੀ ਭਰਜਾਈ ਦੇ ਕੰਮਾਂ 'ਚ ਨਗੋਚਾਂ ਕੱਢੇਂਗੀ, ਵੀ ਇਹ ਤਾਂ ਗੱਲ ਠੀਕ ਨਹੀਂ। ਸੋਨੀਆ ਜਿਹੜੀ ਉਹ ਵੀ ਸਮਝ ਜਾਂਦੀ ਆ ਕਿ ਮੰਮੀ ਤੁਸੀਂ ਸਹੀ ਕਹਿ ਰਹੇ ਹੋ, ਵੀ ਵਾਕਿਆ ਹੀ ਮੈਂ ਥੋੜ੍ਹੀ ਜਿਹੀ ਹੈ ਨਾ ਈਗੋ ਰੱਖਦੀ ਸੀਗੀ, ਵੀ ਮੈਂ ਹਰੇਕ ਗੱਲ 'ਤੇ ਐਂ ਲੱਗਦਾ ਸੀ ਮੈਨੂੰ ਵੀ ਮੇਰੇ ਪੇਕੇ ਜਾਂ ਮੇਰੇ ਪੇਕਿਆਂ ਦੀ ਵਡਿਆਈ, ਵੀ ਮੈਨੂੰ ਐਂ ਨਹੀਂ ਕਰਨਾ ਚਾਹੀਦਾ ਸੀ। ਚੱਲ ਉਸ ਤੋਂ ਬਾਅਦ 2 ਦਿਨ ਬਾਅਦ ਸੋਨੀਆ ਦੀ ਮੰਮੀ ਡੈਡੀ ਆ ਜਿਹੜੇ ਉਹ ਸੋਨੀਆ ਨੂੰ ਉਹਦੇ ਸਹੁਰੇ ਛੱਡਣ ਆਉਂਦੇ ਆ ਤੇ ਆਉਣ ਸਾਰ ਸੋਨੀਆ ਆਪਣੀ ਸੱਸ ਦੇ ਪੈਰੀਂ ਹੱਥ ਲਾ ਕੇ ਉਹਨਾਂ ਤੋਂ ਮਾਫੀ ਮੰਗ ਕੇ ਉਹਨਾਂ ਨੂੰ ਘੁੱਟ ਕੇ ਜੱਫੀ ਪਾਉਂਦੀ ਆ ਤੇ ਕਹਿੰਦੀ ਆ ਕਿ ਮੰਮੀ ਮੈਨੂੰ ਮਾਫ ਕਰ ਦਿਓ ਵੀ ਮੈਂ ਤੁਹਾਨੂੰ ਨੀਚਾ ਦਿਖਾਉਣ ਦੀ ਕੋਈ ਕਸਰ ਨਹੀਂ ਛੱਡੀ, ਪਰ ਫਿਰ ਵੀ ਤੁਸੀਂ ਮੇਰੀ ਗੱਲ ਦਾ ਕਦੇ ਗੁੱਸਾ ਨਹੀਂ ਕੀਤਾ। ਵੀ ਹੁਣ ਮੈਨੂੰ ਅਹਿਸਾਸ ਹੋ ਗਿਆ ਵੀ ਇੱਕ ਕੁੜੀ ਦੇ ਜਿਹੜੇ ਸਹੁਰੇ ਹੁੰਦੇ ਆ ਉਹੀ ਸਭ ਕੁਝ ਹੁੰਦੇ ਆ, ਭਾਵੇਂ ਪੇਕਿਆਂ ਦੇ ਘਰੇ ਵੱਧ ਹੋਵੇ ਪੈਸਾ, ਭਾਵੇਂ ਵੱਧ ਸੋਹਣਾ ਘਰ ਹੋਵੇ, ਭਾਵੇਂ ਵੱਧ ਸੋਹਣੀਆਂ ਚੀਜ਼ਾਂ ਹੋਣ, ਪਰ ਇੱਕ ਕੁੜੀ ਦੀ ਪਛਾਣ ਤਾਂ ਉਹਦੇ ਸਹੁਰੇ ਪਰਿਵਾਰ ਨਾਲ ਹੀ ਹੁੰਦੀ ਆ। ਅੱਜ ਤੋਂ ਬਾਅਦ ਮੈਂ ਕਦੇ ਵੀ ਤੁਹਾਨੂੰ ਕਿਸੇ ਵੀ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੀ। ਤੇ ਜੱਗੀ ਨੂੰ ਕਹਿੰਦੀ, ਜੱਗੀ ਪਲੀਜ਼ ਮੈਨੂੰ ਮਾਫ ਕਰ ਦਿਓ ਵੀ ਮੈਂ ਕਦੇ ਵੀ ਆਪਣੀ ਮਾਂ ਦਾ ਦਿਲ ਨਹੀਂ ਦੁਖਾਊਂਗੀ ਤੇ ਨਾ ਹੀ ਤੁਹਾਡਾ, ਮੈਂ ਆਪਣੀਆਂ ਜ਼ਿੰਮੇਵਾਰੀਆਂ ਸਮਝਣ ਦੀ ਪੂਰੀ ਕੋਸ਼ਿਸ਼ ਕਰੂੰਗੀ। ਚਲੋ ਫਿਰ ਜੱਗੀ ਦੀ ਮਾਂ ਜਿਹੜੀ ਦੋਨਾਂ ਆਪਣੇ ਨੂੰਹ ਪੁੱਤ ਨੂੰ ਗਲ ਨਾਲ ਲਾਉਂਦੀ ਆ ਤੇ ਉਹ ਆਪਣੀ ਕੁੜਮਣੀ ਦਾ ਵੀ ਧੰਨਵਾਦ ਕਰਦੀ ਆ। ਹਾਂਜੀ ਦੋਸਤੋ, ਆਪਣੀ ਇਸ ਕਹਾਣੀ ਨੂੰ ਸੁਣਾਉਣ ਦਾ ਮਕਸਦ ਕਿ ਅਸੀਂ ਆਪਣੀਆਂ ਕੁੜੀਆਂ ਨੂੰ ਪਾਲ ਪੋਸ ਕੇ ਧੀਆਂ ਨੂੰ ਸਹੁਰੇ ਘਰ ਤੋਰ ਦਿੰਦੇ ਹਾਂ, ਪਰ ਸਹੁਰੇ ਦੇ ਘਰ ਦੇ ਵਿੱਚ ਜ਼ਿੰਮੇਵਾਰੀਆਂ ਕਿਵੇਂ ਨਿਭਾਉਣੀਆਂ, ਇਹ ਚੀਜ਼ਾਂ ਵੀ ਮਾਵਾਂ ਨੂੰ ਆਪਣੀਆਂ ਧੀਆਂ ਨੂੰ ਸਿਖਾਉਣੀਆਂ ਚਾਹੀਦੀਆਂ ਨੇ ਕਿ ਕਿਵੇਂ ਘਰ ਦੇ ਪਰਿਵਾਰਕ ਮੈਂਬਰਾਂ ਦੀ ਰਿਸਪੈਕਟ ਕਰਨੀ ਆ, ਕਿਵੇਂ ਆਪਣੇ ਪੇਕਿਆਂ ਦੀ ਮੈਂ ਮੈਂ ਆ ਜਿਹੜੀ ਉਹ ਛੱਡਣੀ ਚਾਹੀਦੀ ਹੈਗੀ। ਕਿਉਂਕਿ ਵਿਆਹ ਇੱਕ ਸ਼ਬਦ ਨਹੀਂ ਹੈਗਾ, ਵਿਆਹ ਇੱਕ ਅਜਿਹੀ ਰੀਤੀ ਰਿਵਾਜ ਆ, ਅਜਿਹੀ ਰਸਮ ਆ ਜਿਹਦੇ ਨਾਲ ਦੋ ਪਰਿਵਾਰਾਂ ਦੀ ਜ਼ਿੰਦਗੀ ਬਦਲ ਜਾਂਦੀ ਆ। ਇੱਕ ਕੁੜੀ ਵਿਆਹ ਕੇ ਜਦੋਂ ਸਹੁਰੇ ਘਰ ਜਾਂਦੀ ਆ ਤੇ ਉਹਨੇ ਸਹੁਰੇ ਘਰ ਦੇ ਨਵੇਂ ਮੈਂਬਰਾਂ ਦੇ ਵਿੱਚ ਐਡਜਸਟ ਕਰਨਾ ਹੁੰਦਾ ਤੇ ਨਵੇਂ ਮੈਂਬਰਾਂ ਨੇ ਉਸ ਨੂੰਹ ਨਾਲ ਐਡਜਸਟ ਕਰਨਾ ਹੁੰਦਾ। ਵੀ ਜੇ ਇੱਕ ਧਿਰ ਐਡਜਸਟ ਕਰ ਰਹੀ ਹੈ ਤੇ ਦੂਜੀ ਜਮਾਂ ਇਗਨੋਰ ਕਰ ਰਹੀ ਆ, ਇੱਥੇ ਜਿਹੜੀ ਰਿਸ਼ਤਿਆਂ ਦੇ ਵਿੱਚ ਦਰਾੜ ਆਉਣ ਦੀ ਸੰਭਾਵਨਾ ਹੁੰਦੀ ਆ। ਇਸ ਕਰਕੇ ਧੀਆਂ ਦੀਆਂ ਮਾਵਾਂ ਨੂੰ ਆਪਣੀਆਂ ਧੀਆਂ ਨੂੰ ਛੋਟੀ ਉਮਰ ਤੋਂ ਹੀ ਇਹ ਚੀਜ਼ਾਂ ਸਿਖਾ ਦੇਣੀਆਂ ਚਾਹੀਦੀਆਂ।
ਭਾਵੇਂ ਅਸੀਂ ਜਿੰਨਾ ਮਰਜ਼ੀ ਪੜ੍ਹ ਲਿਖ ਜਾਈਏ, ਅੱਗੇ ਵੱਧ ਜਾਈਏ, ਪਰ ਵਿਆਹ ਤੋਂ ਬਾਅਦ ਜ਼ਿੰਦਗੀ ਹੈ ਜਿਹੜੀ ਉਹ ਜ਼ਰੂਰ ਬਦਲਦੀ ਹੈ ਅਤੇ ਜ਼ਿੰਮੇਵਾਰੀਆਂ ਜਿਹੜੀਆਂ ਉਹ ਜ਼ਰੂਰ ਸਮਝਣੀਆਂ ਚਾਹੀਦੀਆਂ ਨੇਗੀਆਂ। ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਇਹ ਪਰਿਵਾਰਕ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਨਵੀਂ ਕਹਾਣੀ ਦੇ ਨਾਲ ਤੇ ਜਾਂਦੇ ਜਾਂਦੇ ਆਪਾਂ ਤੁਹਾਡੇ ਸਾਰਿਆਂ ਨਾਲ ਕਮੈਂਟ ਆ ਜਿਹੜੇ ਉਹ ਸਾਂਝੇ ਕਰਦੇ ਹਾਂ। ਪਹਿਲਾ ਕਮੈਂਟ ਹੈ ਗੁਰਫਤਿਹ ਸਿੰਘ, ਮੈਡਮ ਤੁਹਾਡਾ ਕਹਾਣੀ ਸੁਣਾਉਣ ਦਾ ਅੰਦਾਜ਼ ਬਹੁਤ ਪਸੰਦ ਆਇਆ। ਮੈਂ ਤਕਰੀਬਨ ਸਾਰੀਆਂ ਕਹਾਣੀਆਂ ਸੁਣੀਆਂ ਨੇ, ਪਰ ਕਮੈਂਟ ਪਹਿਲੀ ਵਾਰ ਕੀਤਾ ਏ। ਅੰਗਰੇਜ਼ ਮੰਨਣ ਫਿਰੋਜ਼ਪੁਰ ਤੋਂ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਇੰਨੇ ਸੋਹਣੇ ਕੰਪਲੀਮੈਂਟ ਲਈ। ਮੈਨੂੰ ਬਹੁਤ ਹੌਸਲਾ ਮਿਲਦਾ ਜਦੋਂ ਤੁਸੀਂ ਸੱਚਾਈ ਬਿਆਨ ਕਰਦੇ ਹੋ। ਦੇਖੋ, ਮੈਂ ਜਦੋਂ ਬੋਲਦੀ ਹਾਂ ਮੈਨੂੰ ਇਹ ਲੱਗਦਾ ਹੁੰਦਾ ਵੀ ਸ਼ਾਇਦ ਮੈਨੂੰ ਕਹਾਣੀ ਸੁਣਾਉਣੀ ਨਹੀਂ ਆਉਂਦੀ ਜਾਂ ਮੈਨੂੰ ਕਹਾਣੀ ਸੁਣਾਉਣ ਦਾ ਅੰਦਾਜ਼ ਨਹੀਂ, ਕਮੀਆਂ ਰਹਿੰਦੀਆਂ। ਪਰ ਫਿਰ ਵੀ ਤੁਸੀਂ ਇੰਨਾ ਵੱਡਾ ਦਿਲ ਕਰਕੇ ਹੈ ਨਾ, ਚਲੋ ਤੁਹਾਨੂੰ ਅੰਦਾਜ਼ ਪਸੰਦ ਆਇਆ। ਵੈਸੇ ਜਿਹੜੇ ਮੇਰੇ ਨਾਲ ਦਿਲੋਂ ਸਬਸਕ੍ਰਾਈਬਰ ਜੁੜੇ ਆ ਉਹ ਸਾਰੇ ਹੀ ਇਹੀ ਕਹਿੰਦੇ ਆ, ਤੇ ਪਰ ਜਿਹੜੇ ਕਈ ਵਾਰੀ ਨੋਨ ਹੁੰਦੇ ਆਪਣੇ, ਉਹ ਮੇਰੇ 'ਚ ਕਮੀਆਂ ਕੱਢਦੇ ਹੁੰਦੇ ਆ ਵੀ ਐਂ ਨਹੀਂ, ਐਂ ਨਹੀਂ ਬੋਲਣਾ ਚਾਹੀਦਾ, ਐਂ। ਦੇਖੋ, ਜੋ ਆਪਣਾ ਬੋਲਣ ਦਾ ਅੰਦਾਜ਼ ਹੁੰਦਾ ਹੈ ਨਾ, ਜਿਵੇਂ ਆਪਾਂ ਜ਼ਿੰਦਗੀ 'ਚ ਵਿਚਰਦੇ ਹਾਂ ਤੇ ਕੈਮਰੇ ਸਾਹਮਣੇ ਆਪਾਂ ਥੋੜ੍ਹੇ ਜਿਹੇ ਨਰਵਸ ਵੀ ਹੋ ਜਾਂਦੇ ਹਾਂ। ਆਪਾਂ ਸੋਸ਼ਲ ਮੀਡੀਆ 'ਤੇ ਜਦੋਂ ਆਉਣਾ, ਆਪਾਂ ਬੋਲਦੇ ਹਾਂ, ਕਿਤੇ ਨਾ ਕਿਤੇ ਸ਼ਬਦਾਂ ਦਾ ਥੋੜ੍ਹਾ ਬਹੁਤਾ ਹੇਰ ਫੇਰ ਹੋ ਜਾਂਦਾ। ਕਈ ਵਾਰੀ ਜ਼ੁਬਾਨ ਆ ਨਾ ਜਿਹੜੀ ਉਹ ਸਾਥ ਨਹੀਂ ਦਿੰਦੀ। ਜਦੋਂ ਆਪਾਂ ਲਗਾਤਾਰ ਕਹਾਣੀ ਬੋਲਣੀ ਹੋਵੇ ਤੇ ਉੱਥੇ ਸ਼ਬਦਾਂ ਦਾ ਕਈ ਵਾਰੀ ਹੇਰ ਫੇਰ ਹੋ ਜਾਂਦਾ। ਫਿਰ ਉੱਥੇ ਚਲੋ ਜਿਹੜੇ ਜ਼ਿਆਦਾ ਨੋਨ ਨੇ, ਜਿਹੜੇ ਊਂ ਤਾਂ ਕਦੇ ਸੁਣਦੇ ਨਹੀਂ, ਬਸ ਨਗੋਚਾਂ ਕੱਢਣ ਵੇਲੇ ਸੁਣਦੇ ਹੁੰਦੇ ਆ। ਪਰ ਮੈਨੂੰ ਬਹੁਤ ਖੁਸ਼ੀ ਹੋਈ ਤੁਹਾਡਾ ਕਮੈਂਟ ਪੜ੍ਹ ਕੇ। ਧੰਨਵਾਦ ਤੁਹਾਡਾ ਬਹੁਤ ਬਹੁਤ। ਅੱਗੇ doctor Ajaib Gharat, good story sister ਜੀ। ਅੱਗੇ ਮੇਰਾ ਵੀਰ ਹੈਪੀ ਸਿੰਘ, ਹੈਪੀ ਸਿੰਘ, ਸਤਿ ਸ਼੍ਰੀ ਅਕਾਲ ਭੈਣ ਜੀ, ਪਰਮਾਤਮਾ ਤੁਹਾਡੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ। ਧੰਨਵਾਦ ਵੀਰੇ ਤੁਹਾਡਾ ਵੀ ਬਹੁਤ ਬਹੁਤ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਅੱਗੇ ਵੀਰਪਾਲ ਬਰਾੜ, ਬਹੁਤ ਹੀ ਵਧੀਆ ਸਟੋਰੀ ਹੈ। ਅੱਗੇ ਬਲਜੀਤ ਕੌਰ ਜੀ, ਹਾਂਜੀ ਕਿਰਨ ਪੁੱਤ, ਕਹਾਣੀ ਬਹੁਤ ਸੋਹਣੀ ਆ, ਮਨਵੀਰ ਨੇ ਬਹੁਤ ਵਧੀਆ ਕੀਤਾ, ਸੁਖਵੀਰ ਦੀ ਲਾਈਫ ਬਦਲ ਦਿੱਤੀ। ਹਾਂਜੀ ਬਿਲਕੁਲ, ਇਸ ਤਰ੍ਹਾਂ ਦੀ ਸਹੇਲੀ ਹੀ ਹੋਣੀ ਚਾਹੀਦੀ ਆ ਜਿਹੜੀ ਸਕੀਆਂ ਭੈਣਾਂ ਨਾਲੋਂ ਵੀ ਵੱਧ ਹੋਵੇ। ਅੱਗੇ ਤੀਰਥ ਕੌਰ, ਵੈਰੀ ਇੰਟਰਸਟਿੰਗ ਸਟੋਰੀ ਜੀ। ਅੱਗੇ ਅਵਤਾਰ ਕੌਰ, ਵੈਰੀ ਨਾਈਸ ਸਟੋਰੀ, ਧੰਨਵਾਦ ਭੈਣ ਜੀ। ਅੱਗੇ ਬਾਈ ਜੀ, ਵੈਰੀ ਨਾਈਸ ਸਟੋਰੀ, ਹੈਰੀ ਦਿਓਲ, ਧੰਨਵਾਦ ਜੀ। ਅੱਗੇ ਹਰਮੀਤ ਕੌਰ ਜੀ, ਵੈਰੀ ਨਾਈਸ ਸਟੋਰੀ ਪੁੱਤ, thank you ਮਾਮੀ ਜੀ। ਅੱਗੇ ਗੁਰਜੰਟ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵਾਹਿਗੁਰੂ ਜੀ। ਅੱਗੇ Banita Rani, very good story. Natha Singh Deol, very nice story sister Kirna, ਤੇਰਾ ਵੀਰ ਕੁਰੜ ਛਾਪੇ ਤੋਂ, ਧੰਨਵਾਦ ਵੀਰੇ। ਕਸ਼ਮੀਰ ਖੱਖ, ਵੈਰੀ ਨਾਈਸ ਸਟੋਰੀ। ਅੱਗੇ Sukha Singh Sarari, my dear sister ਜੀ, good story, God bless you, ਧੰਨਵਾਦ ਵੀਰੇ ਤੁਹਾਡਾ ਬਹੁਤ ਬਹੁਤ। ਅੱਗੇ ਰਾਜਦੀਪ ਕੌਰ, ਰਾਜਦੀਪ ਕੌਰ ਜਨਾਲ, ਗੁੱਡ ਸਟੋਰੀ ਸਿਸਟਰ ਜੀ। ਅੱਗੇ ਸੁਖਨੂਰ ਸਿੱਧੂ, ਨਾਈਸ ਸਟੋਰੀ ਸਿਸਟਰ। ਅੱਗੇ ਪ੍ਰਗਟ ਸਿੰਘ ਜੀ, ਗੁਰਮੀਤ ਮਖੂ, ਦੀਦੀ ਜੀ ਬਹੁਤ ਸੋਹਣੀ ਕਹਾਣੀ ਆ। ਧੰਨਵਾਦ ਭੈਣੇ। ਅੱਗੇ ਅਗਮਜੋਤ, ਇਹ ਮੇਰੀ ਭੈਣ ਬੱਬਲ ਨੇ, ਇਹ ਗੁਰਦਾਸਪੁਰ ਤੋਂ ਨੇ। ਮਨਵੀਰ ਨੇ ਬਹੁਤ ਵਧੀਆ ਕੀਤਾ, ਬਹੁਤ ਵਧੀਆ ਦੋਸਤੀ ਨਿਭਾਈ। ਹਾਂਜੀ, ਬਿਲਕੁਲ। ਅੱਗੇ ਪ੍ਰਗਟ ਸਿੰਘ, ਦੀਦੀ ਜੀ ਮਨਵੀਰ ਦੀ ਫਰੈਂਡ ਨੇ ਬਹੁਤ ਵਧੀਆ ਕੀਤਾ, ਆਪਣੀ ਦੇਵਰਾਣੀ ਬਣਾ ਲਿਆ। ਹਾਂਜੀ, ਬਿਲਕੁਲ। ਅੱਗੇ ਨਰਿੰਦਰ ਕੌਰ ਜੀ, ਵੈਰੀ ਨਾਈਸ ਸਟੋਰੀ ਸਿਸਟਰ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਦਿਲੋਂ ਸਪੋਰਟ ਕਰਨ ਲਈ। ਮਿਲਾਂਗੇ ਕੱਲ ਨੂੰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।